ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅੱਜ ਅਸੀਂ ਬੇਹੱਦ ਅਹਿਮ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਸਾਰੀ ਸੂਝਵਾਨ ਜਿਹੜੇ ਤੁਹਾਡੇ ਨਾਲ ਜੁੜੇ ਨੇ ਸਭਨਾਂ ਨੂੰ ਦਿਲੋਂ ਸਤਿਕਾਰ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਹੋਰਾਂ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਪੰਜ ਜੋ ਸਿੱਖ ਬੱਚੇ ਪੈਦਾ ਕਰਨ ਦੀ ਗੱਲ ਗਿਆਨੀ ਹਰਨਾਮ ਸਿੰਘ ਧੂਮਾ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਨੇ ਕਹੀ ਹੈ, ਉਹਦੇ ਉੱਤੇ ਵੱਖ-ਵੱਖ ਚੈਨਲਸ ਦੇ ਉੱਤੇ ਤੁਸੀਂ ਦੇਖੀਆਂ ਹੋਣਗੀਆਂ ਦਰਸ਼ਕਾਂ ਨੇ, ਪਰ ਅਸੀਂ ਇਸ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਚਰਚਾ ਨੂੰ ਅੱਗੇ ਵਧਾਵਾਂਗੇ, ਜਿਹਦੇ ਵਿੱਚ ਧੀਆਂ ਦੀ ਭੂਮਿਕਾ, ਮਾਵਾਂ ਦੀ ਭੂਮਿਕਾ ਜਾਂ ਪਰਿਵਾਰਾਂ ਦੀ ਭੂਮਿਕਾ ਜਾਂ ਉਸ ਕਿਰਦਾਰ ਨੂੰ ਘੜਨ ਦੀ ਭੂਮਿਕਾ ਜਿਹੜਾ ਵਾਕਈ ਸਿੱਖੀ ਨੂੰ ਪਰਨਾਇਆ ਹੋਵੇ, ਉਸ ਉੱਤੇ ਅਸੀਂ ਇਸ ਗੱਲਬਾਤ ਨੂੰ ਅੱਗੇ ਵਧਾਉਣਾ ਹੈ। ਤੇ ਫਿਰ ਪੰਜਾਬ ਤੇ ਪੰਜਾਬੀ ਤੇ ਪ੍ਰਵਾਸੀ ਦੀ ਜਿਹੜੀ ਪਰਿਭਾਸ਼ਾ ਆ, ਉਹ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬੀ ਜਾਂ ਸਿੱਖ ਹੋਣਾ, ਉਸ ਪਰਿਭਾਸ਼ਾ ਨੂੰ ਅੱਗੇ ਵਧਾਉਣਾ, ਜਾਂ ਜਿਹੜੇ ਦੱਖਣ ਦੇ ਸਿੱਖ ਨੇ ਸਾਡੇ ਜਾਂ ਹੋਰ ਵੱਖ-ਵੱਖ ਮੁਲਕ ਦੇ ਵਿੱਚ ਜਿਹੜੇ ਸਿੱਖ ਵੱਸਦੇ ਨੇ ਵੱਖ-ਵੱਖ ਖੇਤਰਾਂ 'ਚ, ਭਾਵੇਂ ਉਹ ਹਰਿਆਣੇ 'ਚ ਹੋਣ ਜਾਂ ਯੂਪੀ ਦੇ ਵਿੱਚ ਹੋਣ, ਅਸੀਂ ਉਹਨਾਂ ਨੂੰ ਪੰਜਾਬ ਦੇ ਸਿੱਖਾਂ ਦੇ ਨਾਲ ਜਾਂ ਸਿੱਖੀ ਦੀ ਉਸ ਪਰਿਭਾਸ਼ਾ ਦੇ ਵਿੱਚ ਕਿਵੇਂ ਲਿਆ ਕੇ ਫਿੱਟ ਕਰਾਂਗੇ, ਜਾਂ ਉਹਦੇ ਬਾਰੇ ਸਾਡੇ ਵਿਦਵਾਨ ਕੀ ਸੋਚ ਰੱਖਦੇ ਨੇ, ਉਸ ਉਸ ਨੂੰ ਵੀ ਅਸੀਂ ਚਰਚਾ ਦੇ ਵਿੱਚ ਸ਼ਾਮਲ ਕਰਾਂਗੇ। ਡਾਕਟਰ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰਿਓ ਕਿ ਜਿਹੜੀ ਚਰਚਾ ਲਗਾਤਾਰ ਉੱਭਰ ਕੇ ਸਾਹਮਣੇ ਆਈ ਕਿ ਪੰਜ ਬੱਚੇ ਜਿਹੜੇ ਉਹ ਪੈਦਾ ਕੀਤੇ ਜਾਣ, ਭੁਝੰਗੀਆਂ ਦੀ ਗੱਲ ਕੀਤੀ ਗਈ, ਤੁਹਾਡਾ ਇਹਦੇ ਬਾਰੇ ਬਹੁਤ ਚੈਨਲਾਂ ਦੇ ਉੱਤੇ ਅਲੱਗ ਤਰੀਕੇ ਦਾ ਰਿਐਕਸ਼ਨ ਹੈ। ਮੈਂ ਚਾਹਾਂਗਾ ਕਿ ਅਸੀਂ ਇਹਨੂੰ ਨਵੇਂ ਤਰੀਕੇ ਦੇ ਨਾਲ ਗੱਲਬਾਤ ਨੂੰ ਹੋਰ ਅੱਗੇ ਵਧਾਈਏ, ਕਿਉਂਕਿ ਲੋਕਾਂ ਦੇ ਕਮੈਂਟ ਵੀ ਬਹੁਤ ਵੱਖੋ ਵੱਖਰੇ ਇਸ ਨੂੰ ਲੈ ਕੇ ਵੱਖੋ ਵੱਖਰੀ ਰਾਏ ਬਣੀ ਹੋਈ ਹੈ।
ਅਹ ਸੁਖਵਿੰਦਰ ਜੀ, ਦੇਖੋ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਪਹਿਲੀ ਗੱਲ ਤਾਂ ਮੈਂ ਤੁਸੀਂ ਉਹਨਾਂ ਸਿਆਣਿਆਂ ਵਿੱਚੋਂ ਨਹੀਂ ਆ ਜਿਹੜੇ ਮੇਰੇ ਤੋਂ ਵੱਧ ਸਗੋਂ ਸ਼ਾਇਦ ਅਹ ਸਿੱਖੀ ਨਾਲ ਜੁੜੇ ਹੋਣਗੇ ਜਾਂ ਅਹ ਅਸਲ ਕਿਰਦਾਰ ਉਹਨਾਂ ਦੇ ਬਖੂਬੀ ਉੱਭਰ ਕੇ ਸਾਹਮਣੇ ਆ ਰਹੇ ਹੋਣਗੇ। ਮੈਂ ਤਾਂ ਉਹਨਾਂ ਤੋਂ ਬਹੁਤ ਪਿਛਾਂਹ ਹਾਂ। ਸੋ ਮੈਂ ਸਾਰੇ ਬੁੱਧੀਜੀਵੀਆਂ ਨੂੰ ਜਿਵੇਂ ਉਹਨਾਂ ਦੀ ਸੋਚ ਏ ਉਹਨਾਂ ਦੇ ਅਨੁਸਾਰ ਮੈਂ ਮੈਂ ਥੋੜ੍ਹੀ ਜਿਹੀ ਵੱਖ ਵਿਊ ਇੱਕ ਦੇਣਾ ਚਾਹੁੰਦੀ ਹਾਂ। ਦੇਖੋ, ਮੈਂ ਇਸ ਚੀਜ਼ ਦੀ ਅੱਜ ਤੋਂ ਨਹੀਂ, ਬੜੇ ਚਿਰ ਤੋਂ ਗੱਲ ਕਰ ਰਹੀ ਹਾਂ ਕਿ ਜੋ ਅੰਤਰਰਾਸ਼ਟਰੀ ਪੱਧਰ ਤੇ ਇਸ ਪੰਜਾਬੀ ਸੂਬੇ ਬਾਰੇ ਜਿਸ ਤਰੀਕੇ ਦੀ ਉਹਦੀ ਦਸ਼ਾ ਦਿਸ਼ਾ ਦੇ ਬਾਰੇ ਜੋ ਖਬਰਾਂ ਛਪ ਰਹੀਆਂ ਨੇ, ਉਹਦੇ ਵਿੱਚ ਵੱਡੀ ਪੱਧਰ ਤੇ ਜੋ ਪ੍ਰਵਾਸ ਦਿਖਦਾ ਹੋਇਆ, ਕਿਉਂ ਇਹ ਦੋ ਗੱਲਾਂ ਹੁੰਦੀਆਂ ਨੇ। ਮੈਂ ਜੋ ਅੰਕੜੇ ਪੜ੍ਹੇ ਸੀ, ਜੈਨੇਟਿਕ ਜਿਸ ਤਰੀਕੇ ਦੀ ਚੇਂਜ ਆ ਰਹੀ ਜੇ, ਉਸ ਜੈਨੇਟਿਕ ਚੇਂਜ ਦੇ ਵਿੱਚੋਂ ਅਸਲ ਵਿੱਚ ਗੱਲ ਕਿਉਂ ਗਿਣਤੀ ਵਧਾਉਣ ਦੀ ਸ਼ੁਰੂ ਹੋਈ ਸੀ, ਕਾਰਨ ਇਹ ਸੀ ਕਿ ਜਿਹੜੀ ਰੇਸ਼ੋ ਦੱਸੀ ਗਈ ਕਿ ਜਿਹੜੇ ਸਾਡੇ ਬਾਹਰੋਂ ਆ ਕੇ ਵਸੇ ਪ੍ਰਵਾਸੀ, ਉਹਨਾਂ ਦੀ ਗਿਣਤੀ ਸੱਤ ਤੋਂ ਅੱਠ ਵਰਸਸ ਇੱਕ, ਇਹ ਸੀ ਜੋ ਰੇਸ਼ੋ ਦੱਸੀ ਗਈ।
ਹੁਣ ਉਹ ਸੱਤ ਤੋਂ ਅੱਠ ਵਰਸਸ ਇੱਕ ਦਾ ਮਤਲਬ ਇਹ ਸਮਝੋ ਕਿ ਸਾਡੇ ਪੰਜਾਬੀ ਬਹੁਤੀ ਵਾਰ ਬੱਚਾ ਨਾ ਕਰਨਾ, ਜਾਂ ਕਈ ਜਿਵੇਂ ਉਹ ਤੁਸੀਂ ਦੇਖ ਰਹੇ ਹੋ ਕਿ ਸਾਡੇ ਆਈ ਵੀ ਐਫ ਦੇ ਸੈਂਟਰਾਂ ਬਾਹਰ ਭੀੜ, ਜਾਂ ਸਾਡੇ ਜਿਸ ਤਰੀਕੇ ਦੀ ਨਪੁੰਸਕਤਾ ਅੱਗੇ ਆਣੀ ਸ਼ੁਰੂ ਜੋ ਦਿਸ ਰਹੀ ਹੈ ਅੰਕੜੇ, ਉਹਦੇ ਹਿਸਾਬ ਇਹ ਦੇਖਣ ਵਿੱਚ ਆਇਆ ਕਿ ਇੱਥੇ ਦੀ ਗਿਣਤੀ ਰਿਲੇਟਿਵਲੀ ਇੱਕ, ਕਿਸੇ ਦੇ ਤਿੰਨ, ਕਿਸੇ ਦੇ ਕੋਈ ਵੀ ਨਹੀਂ, ਮਿਲਾ ਕੇ ਉਹਨਾਂ ਨੇ ਰੇਸ਼ੋ ਜੋ ਕੱਢੀ, ਜੋ ਖਬਰਾਂ ਛਪ ਚੁੱਕੀਆਂ ਨੇ, ਜੋ ਅੰਤਰਰਾਸ਼ਟਰੀ ਅੰਕੜੇ ਨੇ, ਕਿ ਸੱਤ ਤੋਂ ਅੱਠ ਵਰਸਸ ਇੱਕ ਦਾ ਮਤਲਬ ਜੇ ਕਿ ਉਹ ਇੱਕ ਵਿੱਚੋਂ ਵੀ ਜੇ ਅਸੀਂ ਉਹ ਇੱਥੇ ਨਹੀਂ ਰੱਖ ਰਹੇ, ਬਾਹਰ ਜਾ ਰਹੇ ਨੇ, ਦਾ ਮਤਲਬ ਇੱਕ ਡੈਮੋਗ੍ਰਾਫਿਕ ਚੇਂਜ ਆਣੀ ਜੇ। ਇਹ ਸੀ ਜਿਹੜੀ ਅਸਲ ਖਬਰ ਛਪੀ, ਅੰਕੜਿਆਂ ਸਹਿਤ ਛਪੀ ਸੀ, ਖੋਜ ਦੇ ਉੱਤੇ ਆਧਾਰਿਤ ਸੀ ਤੇ ਵਿਸ਼ਵ ਪੱਧਰ ਉੱਤੇ ਇਹਦਾ ਜ਼ਿਕਰ ਹੋਇਆ। ਹੁਣ ਇਹਦਾ ਰਿਐਕਸ਼ਨ ਕੀ ਹੁੰਦਾ ਜੀ? ਇੱਕ ਗਰੁੱਪ ਹੋ ਸਕਦਾ ਜੋ ਇਹ ਸੋਚਦਾ ਹੋਵੇ ਵੀ ਇਹਨੂੰ ਬਰਾਬਰ ਕਰਨ ਲਈ ਸਾਨੂੰ ਵੀ ਉਸੇ ਤਰ੍ਹਾਂ ਪੰਜ ਛੇ ਜੰਮਣੇ ਸ਼ੁਰੂ ਅਸੀਂ ਕਰ ਦਈਏ। ਇੱਕ ਦੂਸਰਾ ਰਿਐਕਸ਼ਨ ਹੋ ਸਕਦਾ ਕਿ ਭਾਈ ਅਹ ਸਿੱਖੀ, ਜੇ ਅਸੀਂ ਇਹਦਾ ਜ਼ਿਕਰ ਸਿੱਖੀ ਨਾਲ ਜੋੜ ਰਹੇ, ਪੰਜਾਬੀਅਤ ਨਾਲ ਨਹੀਂ ਕਿਸੇ ਨੇ ਜੋੜਿਆ, ਵੀ ਪੰਜਾਬੀ ਉਸ ਹਿਸਾਬ ਦੇ ਵਧਣ ਜਿਹਦੇ ਵਿੱਚ ਕੋਈ ਇੱਕ ਇਕੱਲੇ ਸਿੱਖ ਨਹੀਂ ਵਧਣੇ, ਉਹਦੇ ਵਿੱਚ ਸਾਰੇ ਜਿੰਨੇ ਵੀ ਪੰਜਾਬ ਅੰਦਰ ਵਸਦੇ ਨੇ ਉਹ ਪੰਜਾਬੀ ਜਾਂ ਪੰਜਾਬੀਅਤ ਵਧਾਉਣ ਲਈ ਜਾਂ ਪੰਜਾਬੀ ਪੁਣੇ ਨੂੰ ਸਾਂਭਣ ਲਈ, ਉਸ ਪੱਖੋਂ ਗੱਲ ਨਹੀਂ ਕੀਤੀ ਗਈ। ਗੱਲ ਕੀਤੀ ਗਈ ਕਿ ਸਿਰਫ ਸਿੱਖ ਤੇ ਉਹ ਵੀ ਸਿਰਫ ਮੁੰਡੇ। ਇਸ ਕਰਕੇ ਹੀ ਪ੍ਰਤੀਕਰਮ ਮੈਂ ਥੋੜਾ ਜਿਹਾ ਵੱਖ ਦਿੱਤਾ ਸੀ ਕਿ ਭਾਈ ਕੀ ਆਪਾਂ ਇਹਦਾ ਪਿੱਛੋਂ ਸੁਨੇਹਾ ਇਹ ਚੁੱਕੀਏ ਕਿ ਸਿਰਫ ਮੁੰਡੇ ਜੰਮਣੇ ਨੇ, ਪੰਜਾਬੀ ਪਹਿਲਾਂ ਹੀ ਕੁੜੀ ਮਾਰ ਵਜੋਂ ਜਾਣੇ ਜਾਂਦੇ ਨੇ। ਇਹਦਾ ਮਤਲਬ ਹੈ ਜੇ ਹਰ ਇੱਕ ਔਰਤ ਇਸੇ ਪੱਖ ਨੂੰ ਲੱਗ ਗਈ ਕਿ ਪੰਜ ਹੀ ਜੰਮਣੇ ਨੇ, ਦਾ ਮਤਲਬ ਹੈ ਕਿ ਜਿੰਨੀਆਂ ਪਹਿਲਾਂ ਧੀਆਂ ਮਾਰ ਰਹੇ ਸਾਂ ਕਿ ਉਸ ਤੋਂ ਪੰਜ ਗੁਣਾ ਵੱਧ ਮਾਰਨੀਆਂ ਸ਼ੁਰੂ ਕਰ ਦਿਆਂਗੇ, ਵੀ ਧੀ ਇੱਕ ਵੀ ਨਹੀਂ ਜੰਮਣੀ, ਸਿਰਫ ਹੀ ਭੁਜੰਗੀ ਚਾਹੀਦੇ ਨੇ। ਜਦ ਕਿ ਇਹ ਮੰਨੀ ਪਰਮੰਨੀ ਗੱਲ ਹੈ ਕਿ ਕਿਸੇ ਵੀ ਨਸਲ ਨੂੰ ਅਗਾਂਹ ਤੋਰਨ ਲਈ ਧੀਆਂ ਦੀ ਲੋੜ ਹੁੰਦੀ ਜੇ। ਜੇ ਕਿਤੇ ਇਹ ਆਵਾਜ਼ ਉੱਠੀ ਹੁੰਦੀ ਹਰ ਘਰ ਵਿੱਚ ਪੰਜ ਧੀਆਂ ਹੋਣ ਤਾਂ ਕੁਝ ਵੱਖ ਗੱਲ ਸੀ, ਪਰ ਆਪਾਂ ਗੱਲ ਇੱਕ ਸਪਸ਼ਟ ਰੂਪ ਵਿੱਚ ਕਹਿ ਦਿੱਤੀ ਕਿ ਧੀਆਂ ਨਾਲ ਵਿਤਕਰਾ ਜਾਰੀ ਰਹਿਣਾ ਚਾਹੀਦਾ, ਧੀਆਂ ਨਹੀਂ ਜੰਮਣੀਆਂ ਚਾਹੀਦੀਆਂ। ਹੁਣ ਦੂਸਰੇ ਮੁੱਦੇ ਤੇ ਜਿਹੜੀ ਥੋੜਾ ਜਿਹਾ ਹੋਰ ਧਿਆਨ ਮਾਰੀਏ ਕਿ ਬੱਚੇ ਵਧਾਉਣ ਨਾਲ ਅਸੀਂ ਵਾਕਈ ਉਹ ਗਿਣਤੀ ਬਰਾਬਰ ਕਰਨ ਵੱਲ ਤੁਰੇ ਹਾਂ। ਸਾਡੇ ਬਹੁਤ ਸਾਰੇ ਪੰਜਾਬੀ ਜੋ ਸਾਡੇ ਪ੍ਰਵਾਸੀ ਬਾਹਰ ਚੋਂ ਸਾਡੇ ਪੰਜਾਬੀ ਅੱਜ ਪ੍ਰਵਾਸੀ ਬਣੇ ਪਏ ਨੇ, ਉਹਨਾਂ ਘਰਾਂ ਵਿੱਚ ਕੋਈ ਵਿਰਲਾ ਥਾਂ ਦਿਸੇਗਾ ਜਿੱਥੇ ਸੱਤ ਜਾਂ ਅੱਠ ਤੁਹਾਨੂੰ ਬੱਚੇ ਦਿਸਣਗੇ, ਇਹੋ ਜਿਹੀ ਚੀਜ਼ ਨਹੀਂ ਵਾਪਰ ਰਹੀ।
ਬਿਲਕੁਲ।
ਉਹਨਾਂ ਦੇ ਘਰਾਂ 'ਚ ਦੋ ਜਾਂ ਤਿੰਨ ਬੱਚੇ ਜ਼ਰੂਰ ਦੇਖ ਦੇਖ ਸਕਦੇ ਹਾਂ ਕਿਤੇ, ਪਰ ਸੱਤ ਜਾਂ ਅੱਠ ਪਤਾ ਨਹੀਂ ਮੈਨੂੰ ਨਹੀਂ ਦਿਖੇ ਕੋਈ ਕਿ ਇਸ ਪੱਧਰ ਤੇ ਕੋਈ ਇਸ ਤਰ੍ਹਾਂ ਵਿਕਾਸ ਉੱਥੇ ਹੋ ਰਿਹਾ ਹੋਵੇ।
ਪਰ ਗੱਲ ਚਲੋ ਆਪੋ ਆਪਣੀ ਜੇ, ਮੈਂ ਤੁਹਾਡੇ ਘਰ ਬਾਰੇ ਨਹੀਂ ਕਹਿ ਸਕਦੀ, ਤੁਸੀਂ ਮੇਰੇ ਬਾਰੇ ਮੈਨੂੰ ਹੁਕਮ ਨਹੀਂ ਕਰ ਸਕਦੇ ਕਿ ਇੰਨੇ ਤੁਹਾਡੇ ਘਰ 'ਚ ਬੱਚੇ ਹੋਣੇ ਚਾਹੀਦੇ ਨੇ। ਇੱਕ ਵਿਚਾਰ ਦੇ ਹੁੰਦਿਆਂ ਗੱਲ ਸਿਰਫ ਇੱਥੇ ਮੁੱਕਦੀ ਜੇ ਕੀ ਅਸੀਂ ਅਸਲ ਮੁੱਦੇ ਪੰਜਾਬ ਦੇ ਵਿਚਲੇ ਉਹ ਸਮਝ ਸਕੇ ਕਿ ਅੱਜ ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ, ਅਜੇ ਤੱਕ ਵੀ ਕਰ ਰਿਹਾ, ਜਿਹੜਾ ਉਹ ਇੱਕ ਵੀ ਬੱਚਾ ਪਾਲਣ ਦੇ ਅਸਮਰੱਥ ਹੋਇਆ ਪਿਆ, ਕਰਜ਼ਈ ਕਿਸਾਨ, ਕੀ ਉਹਦੇ ਲਈ ਸਹੀ ਹੋਏਗਾ ਪੰਜ ਬੱਚੇ ਜੰਮਣੇ? ਅੱਜ ਦੇ ਦਿਨ ਅਸੀਂ ਗੱਲ ਕਰਦੇ ਹਾਂ ਕਿ ਪ੍ਰਵਾਸੀਆਂ ਦੇ ਬਰਾਬਰ ਪਹੁੰਚਣਾ, ਪਰ ਜਿੰਨੇ ਕੁ ਵੀ ਹਾਂ, ਕਿੰਨੀ ਕੁ ਜ਼ੋਰਦਾਰ ਸੁਖਵਿੰਦਰ ਜੀ ਤੁਹਾਨੂੰ ਆਵਾਜ਼ ਇੱਥੇ ਦਿਸਦੀ ਹੈ, ਤੁਸੀਂ ਤਾਂ ਸਾਰਾ ਦਿਨ ਮੀਡੀਆ 'ਚ ਹੋ, ਕਿ ਹਰ ਲਗਭਗ ਹਰ ਰੋਜ਼ ਜਾਂ ਇੱਕ ਦੋ ਦਿਨ ਛੱਡ ਕੇ ਖਬਰ ਬੜੀ ਪ੍ਰਮੁੱਖਤਾ ਨਾਲ ਛਪਦੀ ਹੈ ਕਿ ਇੱਕ ਪ੍ਰਵਾਸੀ ਸਾਡੀ ਨਾਬਾਲਗ ਧੀ ਦਾ ਬਲਾਤਕਾਰ ਵੀ ਕਰਦਾ ਜੇ, ਕਤਲ ਵੀ ਕਰਦਾ ਜੇ, ਕਿੰਨੀ ਕੁ ਹਾਹਾਕਾਰ ਮਚਦੀ ਹੈ। ਕੋਈ ਗੱਲ ਇਸ ਬਾਬਤ ਜ਼ਿਕਰ ਵੀ ਨਹੀਂ ਕਰਦਾ, ਬਸ ਇੱਕ ਖਬਰ ਪੜ੍ਹਦੇ ਹਾਂ, ਇੱਕ ਅਗਲਾ ਵਰਕਾ ਪਰਤ ਦਿੰਦੇ ਹਾਂ, ਜੋ ਰੋਜ਼ ਦੀਆਂ ਇਹ ਖਬਰਾਂ ਬਣ ਚੁੱਕੀਆਂ, ਕਿ ਉਹਨਾਂ ਤੇ ਰੋਕ ਲਾਉਣ ਦੀ ਕਿਸੇ ਨੇ ਗੱਲ ਕੀਤੀ? ਜਾਂ ਅਸੀਂ ਉਡੀਕਦੇ ਹਾਂ ਕਿ ਅਸੀਂ ਅੱਜ ਇਸ ਜੋਗੇ ਵੀ ਨਹੀਂ ਕਿ ਆਪਣੀਆਂ ਧੀਆਂ ਬਚਾ ਸਕੀਏ, ਜਦੋਂ ਤੱਕ ਸਾਡੇ ਘਰਾਂ ਵਿੱਚ ਪੰਜ ਪੰਜ ਬੱਚੇ ਨਹੀਂ ਹੋਣਗੇ ਅਸੀਂ ਇੱਕ ਪ੍ਰਵਾਸੀ ਤੋਂ ਆਪਣੀ ਨਾਬਾਲਗ ਧੀ ਬਚਾ ਨਹੀਂ ਸਕਦੇ। ਪਰ ਮੈਨੂੰ ਦੱਸ ਦਿਓ ਕਿਹੜੇ ਸਾਡੇ ਪ੍ਰਵਾਸੀ ਸਤਿਕਾਰਯੋਗ ਜਿੰਨੇ ਹੋਰਨਾਂ ਮੁਲਕਾਂ ਵਿੱਚ ਵਸੇ ਨੇ, ਕੀ ਉਹ ਉਹਨਾਂ ਨੇ ਇਸ ਪੱਖ ਵੱਲ ਕਦੇ ਗੱਲ ਕੀਤੀ? ਤੁਸੀਂ ਕਦੇ ਖਬਰ ਸੁਣੀ ਜੇ ਕਿ ਸਾਡਾ ਕੋਈ ਪੰਜਾਬੀ ਪ੍ਰਵਾਸੀ ਇਸ ਤਰੀਕੇ ਉਹਨਾਂ ਦੀਆਂ ਧੀਆਂ ਬਲਾਤਕਾਰ ਕਰਦਾ ਜੇ? ਮਜਾਲ ਹੀ ਨਹੀਂ। ਦੁਨੀਆ ਦੇ ਕਿਸੇ ਹਿੱਸੇ ਵਿੱਚ ਚਲੇ ਜਾਓ, ਉਹ ਪ੍ਰਵਾਸੀਆਂ ਨੂੰ ਸਲੂਟ ਇਸੇ ਕਾਰਨ ਕਰਦੇ ਨੇ ਕਿ ਸਾਡੀਆਂ ਧੀਆਂ ਇਹਨਾਂ ਦੇ ਅਧੀਨ ਸੁਰੱਖਿਅਤ ਜਾਪਦੀਆਂ ਨੇ। ਇਹ ਥੋੜਾ ਫਰਕ ਮੈਂ ਤੁਹਾਨੂੰ ਕੰਪੈਰੀਜ਼ਨ ਕਰ ਰਹੀ ਹਾਂ। ਹੁਣ ਅੱਗੇ ਆ ਜਾਈਏ, ਪੰਜਾਬ ਦੇ ਵਿੱਚ ਜਿੰਨੇ ਕੁ ਵੀ ਅੱਜ ਨੇ, ਕਿ ਉਹਨਾਂ ਨੂੰ ਅਸੀਂ ਡਰੱਗਸ ਤੋਂ ਬਚਾ ਸਕੇ ਜਾਂ ਪੰਜ ਹੋਰ ਲਿਆ ਕੇ ਉਹਨਾਂ ਨੂੰ ਉਸੇ ਹੀ ਖੂਹ ਦੇ ਵਿੱਚ ਸੁੱਟਣਾ ਜੇ, ਉਸੇ ਦਲਦਲ ਵਿੱਚ ਸੁੱਟਣਾ ਜੇ? ਕਿ ਪਹਿਲਾਂ ਤਾਂ ਡਰੱਗਸ ਚੱਲ ਰਹੀਆਂ ਸਨ, ਉਹਨਾਂ ਨੂੰ ਅਸੀਂ ਨਹੀਂ ਰੋਕ ਸਕੇ, ਆ ਜਾਓ ਪੰਜ ਪੰਜ ਹੋਰ ਹਰ ਘਰ ਵਿੱਚੋਂ ਪੰਜ ਗੁਣਾ ਇਸ ਤੋਂ ਵੱਧ ਕਰਕੇ ਸਾਰੇ ਉਹ ਵੀ ਡਰੱਗਸ ਦੇ ਵਿੱਚ ਸੁੱਟ ਦਿਆਂਗੇ। ਜਾਂ ਸੁਖਵਿੰਦਰ ਜੀ ਅੱਜ ਜੇ ਸਾਨੂੰ ਇੱਥੇ ਰੁਜ਼ਗਾਰ ਨਹੀਂ ਦਿਸਦਾ, ਜਾਂ ਅਸੀਂ ਖਿਮਾ ਕਰਿਓ ਸਵੇਰ ਦੇ ਡਿਊਟੀ ਤੇ ਸਾਂ, ਉਹ ਕਾਫੀ ਬੋਲਣਾ ਪਿਆ ਉੱਥੇ, ਤੋ ਜੇ ਅਸੀਂ ਦੇਖ ਰਹੇ ਹਾਂ ਕਿ ਅੱਜ ਸਾਡੀ ਇੱਕ ਵੀ ਜੇ ਘਰ 'ਚ ਧੀ ਹੈ, ਅਸੀਂ ਉਹਨੂੰ ਜਬਰੀ ਬਾਹਰ ਧੱਕਣ ਨੂੰ ਤਿਆਰ ਹਾਂ ਕਿ ਬਾਹਰ ਜਾ ਕਮਾਈ ਕਰਕੇ ਆ ਤੇ ਸਾਡੇ ਬਾਕੀ ਟੱਬਰ ਨੂੰ ਉੱਥੇ ਲੈ ਜਾ, ਤੇ ਫਿਰ ਅੱਗੋਂ ਕੀ ਕਰਨਾ ਚਾਹ ਰਹੇ ਹਾਂ ਕਿ ਪੰਜਾਂ ਨੂੰ ਇਹ ਜ਼ਿੰਮੇਵਾਰੀ ਦੇਵਾਂਗੇ, ਚਲੋ ਜੀ ਬਾਹਰ ਦੇ ਤੁਸੀਂ ਉੱਥੇ ਰਾਹ ਚੁਣੋ ਤੇ ਫਿਰ ਸਾਨੂੰ ਸਾਰਿਆਂ ਨੂੰ ਉੱਥੇ ਲੈ ਜਾਓ, ਯਾਨੀ ਹੋਰ ਇੱਕ ਗਿਣਤੀ ਬਾਹਰ ਵਧਾਉਣ ਨੂੰ ਕਿ ਉਹਨਾਂ ਲਈ ਰੁਜ਼ਗਾਰ ਨਹੀਂ ਹੈ। ਸਾਡੀਆਂ ਅੱਜ ਬੇਟੀਆਂ ਜੋ ਟੀਚਰਸ ਨੇ, ਭਾਵੇਂ ਸਾਡੇ ਪੁੱਤਰ ਕਿਵੇਂ ਸੜਕਾਂ ਤੇ ਰੁਲਦੇ ਨੇ, ਨਹਿਰਾਂ 'ਚ ਛਾਲਾਂ ਮਾਰਦੇ ਨੇ, ਢਿੱਡਾਂ 'ਚ ਠੁੱਡੇ ਖਾਂਦੇ ਨੇ, ਉਦੋਂ ਤਾਂ ਅਸੀਂ ਇੰਨੇ ਕੁ ਗਿਣੇ ਚੁਣੇ ਵੀ ਉੱਠ ਕੇ ਉਹਨਾਂ ਦੇ ਹੱਕ ਵਿੱਚ ਆਵਾਜ਼ ਨਹੀਂ ਚੁੱਕਦੇ।
ਤਾਂ ਫਿਰ ਉਦੋਂ ਹੋਰ ਗਿਣਤੀ ਵਧਾ ਕੇ ਉਹਨਾਂ ਲਈ ਰੁਜ਼ਗਾਰ ਕਿੱਥੋਂ ਆਉਣਾ? ਫਿਰ ਅਗਲੀ ਗੱਲ ਦੇਖੀਏ, ਪੰਜਾਬ ਵਿੱਚ ਜੋ ਅਸਲੀਅਤ ਹੈ ਉਸਨੂੰ ਬਹੁਤ ਕੌੜੀ ਹੁੰਦੀ ਹੈ। ਸੁਖਵਿੰਦਰ ਜੀ, ਸ਼ਾਇਦ ਇਸ ਗੱਲ ਤੇ ਬੜੇ ਜਣੇ ਭੜਕਣਗੇ, ਪਰ ਸੱਚ ਹੈ ਨਾ, ਛਪੀਆਂ ਜੇ ਮੁੱਖ ਅਖਬਾਰਾਂ ਵਿੱਚ ਕਿ ਪੰਜਾਬ ਅੰਦਰ ਜਿਸ ਕਦਰ ਅਸੀਂ ਧੀਆਂ ਮਾਰੀਆਂ, ਪੰਜਾਬ ਅੰਦਰ ਮੋਲਕੀਆਂ ਯਾਨੀ ਮੁੱਲ ਖਰੀਦੀਆਂ ਜਾਂਦੀਆਂ ਔਰਤਾਂ, ਅੱਜ ਇਹ ਹਕੀਕਤ ਜੇ ਨੈੱਟ ਖੋਲ੍ਹ ਲਿਓ, ਮੇਰੇ ਕੁਛ ਵੀ ਮੈਨੂੰ ਕਹਿਣ ਤੋਂ ਪਹਿਲਾਂ ਨੈੱਟ ਖੋਲ੍ਹ ਕੇ ਅਸਲ 'ਚ ਖਬਰ ਪੜ੍ਹੋ, ਹਕੀਕਤ ਨੂੰ ਵੇਖੋ, ਸ਼ੀਸ਼ਾ ਦੇਖੀਏ ਕਿ ਅਸੀਂ ਧੀਆਂ ਖਰੀਦ ਕੇ ਲਿਆ ਰਹੇ ਹਾਂ ਕਿਸੇ ਹੋਰ ਥਾਂ ਤੋਂ, ਭਾਵੇਂ ਉਹ ਤੁਸੀਂ ਯੂਪੀ ਤੋਂ ਹੋਣ ਜਾਂ ਉਹ ਅਸਾਮ ਤੋਂ ਹੋਣ, ਉਹ ਖਰੀਦੀਆਂ ਜਾਂਦੀਆਂ ਨੇ। ਉਹਨਾਂ ਨੂੰ ਸਿਰਫ ਇਸ ਕਾਰਨ ਕਿ ਬੱਚੇ ਜੰਮਣ ਦੀ ਮਸ਼ੀਨ ਨੇ, ਬੱਚੇ ਲੈ ਕੇ ਖਾਸ ਤੌਰ ਤੇ ਮੁੰਡਾ ਫਿਰ ਅਗਾਂਹ ਵੇਚ ਦਿੱਤੀ ਜਾਂਦੀ ਜੇ। ਤੇ ਇਹ ਮੈਨੂੰ ਨਹੀਂ ਜੇ ਇਹਦਾ ਕੀਮਤ ਪਤਾ, ਅਖਬਾਰ 'ਚ ਲਿਖੀ ਸੀ ਕਿ ਕਈ ਥਾਂ ਤੇ ਤਾਂ ਪੰਜਾਹ ਰੁਪਈਏ 'ਚ ਵਿਕਦੀ ਹੈ। ਇਸ ਤਰੀਕੇ ਦਾ ਹਾਲ ਜਦੋਂ ਪੰਜਾਬ ਅੰਦਰ ਹੋਵੇ, ਅਸੀਂ ਉਹ ਸਾਰੇ ਤੇ ਚਾਦਰ ਵਿਛਾ ਕੇ ਕਹੀਏ ਨਹੀਂ ਜੀ ਪੰਜ ਪੁੱਤਰ ਅਸੀਂ ਹੋਰ ਲਿਆਣੇ ਨੇ, ਤਾਂ ਭਈ ਉਹਨਾਂ ਲਈ ਨੂੰਹਾਂ ਕਿੱਥੋਂ ਆਉਣੀਆਂ ਨੇ? ਕਿ ਹੋਰ ਧੀਆਂ ਅਸੀਂ ਖਰੀਦਾਂਗੇ ਕਿਸੇ ਹੋਰ ਸੂਬੇ ਦੀਆਂ, ਫਿਰ ਇਸ ਤਰੀਕੇ ਦਾ ਹਾਲਾਤ ਲਿਆਵਾਂਗੇ? ਮੁੰਡੇ ਜੰਮੋ, ਮਸ਼ੀਨ ਬਣੋ, ਅਗਲੇ ਘਰ ਤੁਰੋ। ਤੇ ਜਿਸ ਹਾਲ ਵਿੱਚ ਬਾਅਦ ਚ ਆਉਂਦੀਆਂ ਨੇ ਸੁਖਵਿੰਦਰ ਜੀ, ਉਹ ਦੇਖਦੇ ਸਾਡੇ ਵਰਗੇ ਡਾਕਟਰ ਨੇ ਕਿ ਕਿਵੇਂ ਉਹ ਅੰਨੀਆਂ ਹੋਈਆਂ, ਕਿਵੇਂ ਐਸਟੀਡੀਜ਼ ਨਾਲ ਬਿਮਾਰੀਆਂ ਜਿਹੜੀਆਂ ਲਾ ਇਲਾਜ ਲੈ ਕੇ ਉਹ ਫਿਰਦੀਆਂ ਨੇ, ਤੇ ਕਿਵੇਂ ਉਹ ਭੁੱਖੀਆਂ ਤਿਹਾਈਆਂ ਸੁੱਟ ਦਿੱਤੀਆਂ ਜਾਂਦੀਆਂ ਨੇ, ਅਖੀਰ ਚ ਤਿਲ ਤਿਲ ਰਗੜਦੀਆਂ ਮਰ ਜਾਂਦੀਆਂ ਨੇ। ਇਹ ਅਸਲੀਅਤ ਜੇ ਜੋ ਸਾਡੇ ਸਾਹਮਣੇ ਪਈ ਜੇ, ਜਿੱਥੇ ਅਸੀਂ ਉਹਨਾਂ ਨੂੰ ਦੋ ਵੇਲੇ ਦੀ ਰੋਟੀ ਖਵਾਉਣ ਜੋਗਾ ਜਿਗਰਾ ਨਹੀਂ ਰੱਖਦੇ, ਤੇ ਗੱਲ ਕਰਦੇ ਹਾਂ ਜੇ ਹੋਰ ਨੂੰਹਾਂ ਖਰੀਦਾਂਗੇ ਉਹਨਾਂ ਲਈ ਜਿਨ੍ਹਾਂ ਨੂੰ ਪੈਦਾ ਕਰਨ ਤੋਂ ਪਹਿਲਾਂ ਅਸੀਂ ਕੁੱਖ ਵਿੱਚ ਧੀਆਂ ਮਾਰ ਚੁੱਕੇ ਹੋਵਾਂਗੇ। ਅਗਲੀ ਗੱਲ ਕਰਦੇ ਹਾਂ, ਕੀ ਲੱਗਦਾ ਜੇ ਅੱਜ ਘਰੇਲੂ ਹਿੰਸਾ ਦੇ ਅੰਕੜੇ ਸਾਡੇ, ਕਿਉਂਕਿ ਡਰੱਗਸ ਦੇ ਇਫੈਕਟ ਹੇਠ ਸਤਾਹਠ ਤੋਂ ਅਠਾਹਠ ਫੀਸਦ ਪਹੁੰਚ ਚੁੱਕਿਆ ਜੇ। ਇਸ ਤੋਂ ਅੱਗੇ ਕੀ ਕਰਨਾ ਚਾਹੁੰਦੇ ਹਾਂ? ਕਿ ਇਸ ਗਿਣਤੀ 'ਚ ਵਾਧਾ ਕਰਨਾ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ ਘਰੇਲੂ ਹਿੰਸਾ ਜੋ ਅੱਜ ਕਰ ਰਹੇ ਹਾਂ ਉਸ ਤੇ ਰੋਕ ਲਾਵਾਂਗੇ? ਤਾਂ ਫਿਰ ਮੈਨੂੰ ਉਹਦਾ ਵੀ ਦੱਸੋ, ਸੈਂਤੀ ਤੋਂ ਇਕਤਾਲੀ ਫੀਸਦ ਨਾਬਾਲਗ ਧੀਆਂ ਘਰਾਂ ਵਿੱਚ ਚਾਚਿਆਂ ਤਾਇਆਂ ਪਿਓਾਂ ਦੇ ਹੱਥੋਂ ਜ਼ਲੀਲ ਹੋ ਰਹੀਆਂ ਨੇ, ਸਰੀਰਕ ਸ਼ੋਸ਼ਣ ਸਹਿ ਰਹੀਆਂ ਨੇ। ਉਹ ਮੁੱਦਾ ਅਸੀਂ ਹੱਲ ਨਹੀਂ ਕਰ ਸਕੇ, ਤਾਂ ਇੰਨੇ ਹੋਰ ਮੁੰਡੇ ਜਿਨ੍ਹਾਂ ਲਈ ਕੁੜੀਆਂ ਨਹੀਂ ਹਨ, ਕੀ ਕਰਨਾ ਚਾਹੁੰਦੇ ਆ? ਕਿਹੜੀ ਤਸਵੀਰ ਦਿਖਾਉਣਾ ਚਾਹੁੰਦੇ ਆ? ਫਿਰ ਉਸ ਤੋਂ ਵੀ ਅੱਗੇ ਚੱਲਦੇ ਹਾਂ, ਸਾਡੇ ਕਿਰਦਾਰ ਕੀ ਅਸੀਂ ਵਾਕਈ ਇੱਕੋ ਸੀ ਨਾ ਪੁੱਤ ਹਰੀ ਸਿੰਘ ਨਲੂਆ, ਮਾਂ ਇਕੱਲੀ ਸੀ ਨਾ, ਉਹਦਾ ਪਿਓ ਸਿਰ ਨਹੀਂ ਸੀ, ਸਿਰ ਤੇ ਨਹੀਂ ਸੀ, ਉਹ ਪਰ ਪਾਲਣ ਵਾਲੀ ਕਿਰਦਾਰ ਸੀ, ਕਿਆ ਕਮਾਲ ਦੀ, ਜਿਹਨੇ ਉਹ ਘੜਿਆ। ਸਾਡੇ ਤਾਂ ਹਾਲ ਇਹ ਹੈ ਕਿ ਮੈਂ ਮਾਂ ਗੁਜਰੀ ਜੀ ਦੀ ਜੇ ਗੱਲ ਕਰਾਂ ਤਾਂ ਉਹਨਾਂ ਨੇ ਨੌ ਵਰਿਆਂ ਦੀ ਉਮਰ ਕੀ ਸੀਗੀ, ਜ਼ਰਾ ਸੋਚ ਕੇ ਵੇਖਿਓ, ਇੱਕ ਸਾਡੇ ਕਿਰਦਾਰ ਕਿਵੇਂ ਉੱਭਰਦੇ ਨੇ।
ਕਿ ਦੁਸ਼ਮਣਾਂ 'ਚ ਘਿਰੇ ਹੋਏ ਕਿਸ ਤਰੀਕੇ ਉਦੋਂ ਉਹਨਾਂ ਨੇ ਆਪਣੇ ਪੁੱਤਰ ਨੂੰ ਤਿਆਰ ਕੀਤਾ ਕਿ ਉਹ ਨਾ ਸਿਰਫ ਉਸ ਸਾਰੇ ਸਮੇਂ ਦੇ ਵਿੱਚ ਉਸ ਵਜੂਦ ਨੂੰ ਕਾਇਮ ਰੱਖ ਕੇ ਖਾਲਸਾ ਸਿਰਜ ਕੇ ਜਿਸ ਤਰੀਕੇ ਦਾ ਉਹਨਾਂ ਨੇ ਉਹ ਮਾਹੌਲ ਸਿਰਜ ਦਿੱਤਾ ਸੀ ਆਰ ਜਾਂ ਪਾਰ ਦੀ ਜੰਗ, ਉਹ ਸਾਡੇ ਸਿਰ ਕੱਢ ਯੋਧੇ ਉੱਥੇ ਤੱਕ ਸੀਮਤ ਨਹੀਂ ਸੀ ਹੋਏ। ਤੁਰਿਆ ਜਾਂਦਾ ਸੀ ਮਾਹੌਲ ਜਿਸ ਵਿੱਚ ਧੀਆਂ ਚੁੱਕੀਆਂ ਵਾਪਸ ਵੀ ਲਿਆਂਦੀਆਂ ਗਈਆਂ ਸੀ, ਜਿੱਥੇ ਅਹ ਮਾਹੌਲ ਇਸ ਤਰੀਕੇ ਦਾ ਸੀ ਕਿ ਭਾਈ ਇਹ ਇੱਕ ਸੋਚ ਜੇ, ਇਹ ਧਰਮ ਨਹੀਂ ਜੇ, ਇਹ ਸੋਚ ਜੇ, ਜਿੱਥੇ ਆਜ਼ਾਦੀ ਏ, ਜਿੱਥੇ ਹਰ ਕਿਸੇ ਦੀ ਹੱਕਾਂ ਦੀ ਗੱਲ ਕੀਤੀ ਜਾਂਦੀ ਜੇ, ਜਿੱਥੇ ਔਰਤ ਨੂੰ ਸਹੀ ਮਾਇਨਿਆਂ ਵਿੱਚ ਬਰਾਬਰੀ ਦਾ ਦਰਜਾ ਜੇ, ਕਿ ਉਹ ਵੀ ਉਸੇ ਤਰ੍ਹਾਂ ਵਿਰਾਂਗਣਾ ਜੇ, ਉਹ ਵੀ ਉਂਝ ਹੀ ਆਪਣੇ ਹੱਕਾਂ ਲਈ ਲੜ ਸਕਦੀ ਏ, ਹੋਰਨਾਂ ਦੇ ਹੱਕਾਂ ਲਈ ਲੜ ਸਕਦੀ ਜੇ। ਇਹ ਸਾਰਾ ਕੁਛ ਮੈਂ ਤੁਹਾਨੂੰ ਤਾਂ ਬੁਣਤੀ ਇੱਥੇ ਕੀਤੀ ਜੇ ਕਿ ਇਹਨਾਂ ਸਾਰਿਆਂ ਵਿੱਚੋਂ ਮੈਨੂੰ ਦੱਸ ਦਿਓ ਕਿਹੜੀ ਚੀਜ਼ 'ਚ ਤਬਦੀਲੀ ਅਸੀਂ ਲਿਆਈ, ਕਿੱਥੇ ਅਸੀਂ ਖੜੇ ਆ, ਕੀ ਸਾਡੇ ਮਾਵਾਂ ਦੇ ਕਿਰਦਾਰ ਨੇ। ਕਈ ਵਾਰ ਸੱਚਮੁੱਚ ਔਰਤ ਹੁੰਦਿਆਂ, ਇੱਕ ਮਾਂ ਹੁੰਦਿਆਂ ਮੈਨੂੰ ਵੀ ਸ਼ਰਮ ਆ ਜਾਂਦੀ ਜੇ ਕਿ ਕਈ ਵਾਰ ਕਿਵੇਂ ਉਹ, ਯਾਨੀ ਮੈਂ ਕੁਛ ਮਾਵਾਂ ਉਹ ਦੱਸੀਆਂ ਜਿਨ੍ਹਾਂ ਨੇ ਆਪਣੇ ਇਹੋ ਜਿਹੇ ਪੁੱਤਰ, ਇਹੋ ਜਿਹੇ ਕਿਰਦਾਰ ਸੀ ਜਿਨ੍ਹਾਂ ਨੇ ਬਣਾਏ, ਪਰ ਅੱਜ ਦੀਆਂ ਜਿਸ ਢੰਗ ਦੀਆਂ ਹੁਣ ਮੈਂ ਅਹ ਸ਼ਰਮਸਾਰ ਹੁੰਨੀ ਆ ਉਹਨਾਂ ਦੀ ਐਗਜ਼ਾਮਪਲਸ ਦਿੰਦੀ ਹਾਂ, ਕਿਉਂਕਿ ਮੇਰੇ ਕੋਲ ਬੱਚੇ ਆਉਂਦੇ ਨੇ ਦਿਖਾਣ, ਤੇ ਅੱਜ ਨਹੀਂ ਪੈਂਤੀ ਸਾਲ ਹੋ ਗਏ ਦੇਖਦਿਆਂ, ਜੋ ਤਬਦੀਲੀ ਕਿਰਦਾਰਾਂ ਵਿੱਚ ਦੇਖੀ ਜੇ ਉਹਦੇ ਵਿੱਚ ਮੈਨੂੰ ਨਹੀਂ ਜਾਪਦਾ ਕਿ ਅੱਜ ਅਸੀਂ ਉਹੀ ਜਿਹੇ ਯੋਧੇ ਤਿਆਰ ਕਰ ਸਕਾਂਗੇ, ਕਿਉਂਕਿ ਮਾਵਾਂ ਆਪਣੇ ਮੋਬਾਈਲਾਂ ਵਿੱਚ, ਆਪਣੀਆਂ ਕਿੱਟੀ ਪਾਰਟੀਆਂ ਵਿੱਚ ਰੁਚੀਆਂ। ਮੈਂ ਸਾਰੀਆਂ ਮਾਵਾਂ ਤੇ ਉਂਗਲ ਨਹੀਂ ਚੱਕ ਰਹੀ, ਪਰ ਕੁਝ ਜ਼ਰੂਰ ਤੁਸੀਂ ਆਪ ਹੀ ਆਲੇ ਦੁਆਲੇ ਦੇਖ ਲਿਓ ਕਿ ਕਿਸ ਤਰੀਕੇ ਦੀਆਂ ਅਸੀਂ ਜਦੋਂ ਆਪ ਹੀ ਉਹ ਕਿੱਟੀ ਪਾਰਟੀਆਂ ਜਾਂ ਸ਼ਰਾਬਾਂ 'ਚ ਮਦਹੋਸ਼ ਨੇ, ਤਾਂ ਉਹ ਕੀ ਤੁਹਾਨੂੰ ਲੱਗਦਾ ਜੇ ਕਿ ਉਹ ਆਪਣੇ ਬੱਚੇ ਨੂੰ ਵਾਕਈ ਉਹ ਸਹੀ ਦਸ਼ਾ ਦੇ ਸਕਣਗੀਆਂ, ਉਹ ਸਹੀ ਸੇਧ ਵਿੱਚ ਲੈ ਕੇ ਉਹਨਾਂ ਦੇ ਅਧੀਨ ਉਹ ਕਿਰਦਾਰ ਬਣ ਸਕੇਗਾ ਕਿ ਅਸੀਂ ਕਹੀਏ ਇਹੋ ਜਿਹੇ ਪੰਜ ਵੀ ਇਸ ਘਰ ਚੋਂ ਚਾਹੀਦੇ ਨੇ? ਪਰ ਇੱਕ ਘਰ ਵਿੱਚ ਜੇ ਪੰਜ ਪੁੱਤਰ ਨੌਜਵਾਨ ਜਿਨ੍ਹਾਂ ਨੂੰ ਧੀ ਵਿਆਹੁਣ ਲਈ ਕੋਈ ਅੱਗੋਂ ਮਿਲੀ ਨਹੀਂ, ਯਾਨੀ ਨੂੰਹ ਨਹੀਂ ਹੈ, ਤੇ ਉਹ ਪੰਜੋ ਦੇ ਪੰਜੋ ਨਸ਼ੇ 'ਚ ਗ੍ਰਸਤ, ਤੇ ਫਿਰ ਉਹ ਪਿਓ ਦਾ ਗਲਾ ਵੱਢ ਦਿੰਦੇ ਨੇ ਕਿ ਇਹੋ ਜਿਹੇ ਪੁੱਤਰ ਚਾਹੀਦੇ ਨੇ। ਵਧਾਓ ਪੰਜ ਛੱਡ ਕੇ ਜਿਹਨੇ ਜੰਮਣੇ ਨੇ ਗਿਆਰਾਂ ਜੰਮਣ, ਪਰ ਗੱਲ ਇਹ ਹੈ ਕਿ ਤੁਸੀਂ ਉਹਨਾਂ ਤੋਂ ਕੀ ਕਰਵਾਉਣਾ ਚਾਹੁੰਦੇ ਹੋ? ਇਸ ਮਾਹੌਲ 'ਚ ਤਬਦੀਲੀ ਨਹੀਂ ਹੈ। ਤੇ ਜੇ ਕੋਈ ਗੱਲ ਕਰਦਾ ਜੇ ਧਰਮ ਦੀ, ਅਹ ਸਵਾਲ ਜੇ ਇੱਕ ਸੁਖਵਿੰਦਰ ਜੀ, ਕਿਉਂਕਿ ਤੁਹਾਨੂੰ ਨਾ ਸਿਰੇ ਦੇ ਸੂਝਵਾਨ ਜਿਹੜੇ ਨੇ ਉਹ ਲੋਕ ਸੁਣਦੇ ਨੇ, ਬੜੇ ਕਮਾਲ ਦੇ ਉਹਨਾਂ ਦੇ ਵਿਚਾਰ ਹੁੰਦੇ ਨੇ। ਮੇਰਾ ਵੀ ਸਵਾਲ ਹੈ ਉਹਨਾਂ ਨੂੰ।
ਕਿ ਸਹੀ ਹੈ ਜੀ, ਅਸੀਂ ਕਹਿੰਦੇ ਹਾਂ ਧਰਮ ਸੇਧ ਦਿੰਦਾ ਜੇ। ਅੱਜ ਦੇ ਦਿਨ ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਧਰਮ ਸੇਧ ਦੇ ਰਿਹਾ ਜੇ ਜਾਂ ਆਪੋ ਵਿੱਚ ਪਾੜ ਪਾ ਰਿਹਾ ਜੇ। ਪਿੰਡਾਂ ਵਿੱਚ ਮੈਨੂੰ ਆਪਣੇ ਪੁਰਾਣੇ ਸਮਿਆਂ 'ਚ ਚੇਤੇ ਹੈ ਕਿ ਸਾਨੂੰ ਉਦੋਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਕਿ ਮੇਰੀਆਂ ਸਹੇਲੀਆਂ 'ਚੋਂ ਕੌਣ ਹਿੰਦੂ ਜੇ ਤੇ ਅਸੀਂ ਕੌਣ ਸਿੱਖ, ਇਹੋ ਜਿਹੀ ਚੀਜ਼ ਨਹੀਂ ਸੀ ਹੁੰਦੀ। ਅਸੀਂ ਸਾਰੇ ਦੇ ਸਾਰੇ ਤਿਉਹਾਰ ਇਕੱਠੀਆਂ ਸਹੇਲੀਆਂ ਨੇ ਮਨਾਣੇ, ਨਾ ਕਦੇ ਮਾਪਿਆਂ ਨੇ ਚੂੰ ਕੀਤੀ ਨਾ ਪੀਂ ਕੀਤੀ। ਸਾਰੇ ਪਿੰਡਾਂ ਵਿੱਚ ਵੀ ਜਿੱਥੇ ਜਾਣਾ ਇੱਕੋ ਹੀ ਤਰੀਕਾ ਹੁੰਦਾ ਸੀ ਵੀ ਜਨਮ ਅਸ਼ਟਮੀ ਵੀ ਸਾਰਾ ਪਿੰਡ ਇਕੱਠਾ ਸੀ, ਤੇ ਫਿਰ ਇਸੇ ਤਰੀਕੇ ਜੇ ਕੋਈ ਕਿਸੇ ਗੁਰਦੁਆਰੇ ਵਿੱਚ ਸਭ ਨੇ ਇਕੱਠੇ ਹੋਣਾ ਸੀ ਤਾਂ ਵੀ ਸਾਰੇ ਉੱਥੇ ਹੁੰਦੇ ਸਨ। ਪਰ ਅੱਜ ਮੈਨੂੰ ਤੁਸੀਂ ਵਰਟੀਕਲ ਸਪਲਿਟ ਦਿਖਦੀ ਜੇ ਹਿੰਦੂ ਸਿੱਖ ਮੁਸਲਮਾਨ ਵਿੱਚ, ਉਹਦੇ ਵਿੱਚ ਜੇ ਸਾਰੇ ਦੇ ਸਾਰੇ, ਖਿਮਾ ਕਰਿਓ, ਹਰ ਧਰਮ ਵਾਲਾ ਹੀ ਇਹ ਕਹਿਣ ਲੱਗ ਜਾਵੇ ਸਾਡੇ ਘਰਾਂ 'ਚ ਪੰਜ ਜਾਂ ਦਸ ਨਿਆਣੇ ਹੋਣੇ ਨੇ, ਭਈ ਫੇਰ ਕਿਸ ਤਰੀਕੇ ਇਹ ਦੁਨੀਆ ਤੁਰੇਗੀ? ਜਿੱਥੇ ਅਸੀਂ ਵਿਕਾਸ ਦੇ ਨਾਲ ਜੋੜ ਰਹੇ ਹਾਂ ਕਿ ਇੱਕ ਜਾਂ ਦੋ ਹੀ ਰੱਖੋ ਸਾਰੇ ਜਣੇ, ਸਗੋਂ ਬਜਾਏ ਇਹ ਸਮਝਾਉਣ ਦੇ ਕਿ ਜਿਹੜੇ ਸੱਤ ਜਾਂ ਅੱਠ ਕਰ ਰਹੇ ਨੇ, ਭਈ ਗਰੀਬੀ ਦੀ ਸਿਖਰ ਤੇ ਪਹੁੰਚ ਰਹੇ ਹਾਂ ਅਸੀਂ, ਭੁੱਖਮਰੀ ਵਾਲੇ ਪਾਸੇ ਜਾ ਰਹੇ ਹਾਂ, ਲਹੂ ਦੀ ਕਮੀ ਨਾਲ ਜੂਝਦੇ ਪਏ ਹਾਂ, ਮੌਤਾਂ ਕਿਵੇਂ ਬਿਮਾਰੀਆਂ ਨਾਲ ਹੋ ਰਹੀਆਂ ਨੇ, ਰਹਿਣ ਦੀ ਥਾਂ ਦੀ ਚੱਜ ਦੀ ਥਾਂ ਨਹੀਂ, ਖਾਣ ਨੂੰ ਮਿਲਦਾ ਨਹੀਂ, ਭਈ ਕਿਉਂ ਅੱਠ ਕਰਦੇ ਹੋ? ਬਜਾਏ ਕਿ ਉਹਨਾਂ ਨੂੰ ਸਮਝਾਉਣ ਦੇ ਘੱਟ ਕਰੋ, ਅਸੀਂ ਪੁੱਠੇ ਪਾਸੇ ਤੁਰ ਗਏ ਹਾਂ ਵੀ ਅਸੀਂ ਵੀ ਓਨੇ ਹੀ ਕਰਕੇ ਬਰਾਬਰੀ ਖੜੀ ਕਰ ਦੇਣੀ ਹੈ। ਪਰ ਆਖਰ ਖੜਾ ਕੀ ਕਰਨਾ ਜੀ?
ਨਾਲੇ ਡਾਕਟਰ ਸਾਹਿਬ ਇਹ ਵੀ ਹੈ ਨਾ ਕਿ ਇਸ ਗੱਲ ਦੀ ਕੀ ਗਰੰਟੀ ਹੈ ਕਿ ਪੰਜ ਦੇ ਪੰਜ ਜਿਹੜੇ ਨੇ ਉਹ ਬੱਚੇ ਮਤਲਬ ਕਿ ਮੁੰਡੇ ਹੋਣਗੇ, ਜਾਂ ਉਹਨਾਂ ਦੇ ਵਿੱਚ ਕੋਈ ਮਤਲਬ ਕਿ ਲਿੰਗ ਤਬਦੀਲੀ ਨਹੀਂ ਹੋਏਗੀ, ਕੁੜੀਆਂ ਨਹੀਂ ਹੋਣਗੀਆਂ, ਜਾਂ ਇਹ ਇਹ ਸਾਰੇ ਸਵਾਲ ਨੇ ਕਿ ਕੀ ਸੋਚ ਕੇ ਕਿਹੜੀ ਸੋਚ ਦੇ ਵਿੱਚੋਂ ਇਹ ਸਾਰੀ ਜਿਹੜੀ ਹੈ ਉਹ ਗੱਲ ਅੱਗੇ ਵਧੀ। ਪਹਿਲਾਂ ਵੀ ਇਹ ਗੱਲਾਂ ਜਾਂ ਮਤਲਬ ਹਿੰਦੂਤਵਾ ਜਿਹੜੀ ਸਿਆਸਤ ਆ ਉੱਥੋਂ ਵੀ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਕਿ ਤੁਸੀਂ ਇਸ ਤਰੀਕੇ ਦੇ ਨਾਲ ਮਤਲਬ ਕਿ ਆਪਣੀ ਜਿਹੜੀ ਹੈ ਕੌਮ ਨੂੰ ਅੱਗੇ ਵਧਾ ਸਕਦੇ ਹੋ, ਇਸ ਤਰੀਕੇ ਦੇ ਨਾਲ ਬਹੁ ਗਿਣਤੀ ਦੇ ਵਿੱਚ ਆ ਸਕਦੇ ਹੋ। ਫਿਰ ਨਾਲ ਗੱਲ ਇਹ ਹੈ ਕਿ ਤੁਸੀਂ ਕੁੱਟ-ਕੁੱਟ ਕੇ ਚਲੋ ਜੇ ਮੰਨ ਲਓ ਕਿ ਕਿਸੇ ਦੇ ਪੰਜ ਬੱਚੇ ਮੁੰਡੇ ਹੋ ਵੀ ਗਏ, ਪਹਿਲੀ ਗੱਲ ਤਾਂ ਉਹ ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹੋ ਜਿਹਾ ਕੁਝ ਨਜ਼ਰ ਨਹੀਂ ਆਉਂਦਾ। ਪਹਿਲਾਂ ਵੀ ਉੱਪਰੋਂ ਥੱਲੇ ਹੁੰਦਾ ਸੀ ਕਿ ਦਸ ਬਾਰਾਂ ਕਿਸੇ ਦੇ ਬੱਚੇ ਹੋਣੇ, ਤਿੰਨ ਚਾਰ ਧੀਆਂ ਹੋ ਜਾਣੀਆਂ, ਫਿਰ ਵਿੱਚ ਬੱਚੇ ਹੋ ਜਾਣੇ ਮੁੰਡੇ, ਕੋਈ ਮਰ ਮੁੱਕ ਜਾਂਦਾ ਸੀਗਾ ਛੋਟੇ ਹੁੰਦੇ, ਇਸ ਕਿਸਮ ਨਾਲ ਪਹਿਲਾਂ ਚੱਲਦਾ ਸੀਗਾ। ਉਦੋਂ ਦੇ ਵੇਲੇ ਤੇ ਹੁਣ ਦੇ ਵੇਲਿਆਂ 'ਚ ਬਹੁਤ ਫਰਕ ਹੈ। ਫਿਰ ਧਰਮ ਦੀ ਗੱਲ ਹੈ ਕਿ ਤੁਸੀਂ ਉਹਦੇ ਅੰਦਰ ਉਹ ਪ੍ਰਚਾਰ ਕਿੱਦਾਂ ਕੁੱਟ ਕੇ ਭਰ ਦਿਓਗੇ? ਹਰ ਕੋਈ ਧਰਮੀ ਨਹੀਂ ਬਣ ਸਕਦਾ, ਹਰ ਕੋਈ ਉਸ ਤਰੀਕੇ ਦੇ ਨਾਲ ਧਰਮ ਨੂੰ ਨਹੀਂ ਲੈਂਦਾ, ਹਰ ਕੋਈ ਪ੍ਰਚਾਰਕ ਨਹੀਂ ਬਣ ਸਕਦਾ। ਜੇ ਬਣ ਵੀ ਗਿਆ ਤਾਂ ਜਿਹੜੇ ਅੱਜ ਕੱਲ੍ਹ ਮੈਂ ਵੇਖਿਆ ਕਿ ਕਈ ਪ੍ਰਚਾਰਕ ਵਿਚਾਰੇ ਨਿੱਕੇ ਮੋਟੇ ਬਣ ਜਾਂਦੇ ਨੇ, ਉਹਨਾਂ ਨੂੰ ਫਿਰ ਹਾਲਾਤਾਂ ਨਾਲ ਜੂਝਣਾ ਪੈਂਦਾ। ਈਵਨ ਤੱਕ ਕਿ ਸਾਡੇ ਗ੍ਰੰਥੀਆਂ ਦਾ ਹਾਲ ਵੇਖ ਲਓ, ਉਹਨਾਂ ਦੇ ਹੀ ਹਾਲਾਤ ਮਾੜੇ ਨੇ, ਉਹਨਾਂ ਦੇ ਘਰ ਨਹੀਂ ਇਸ ਤਰੀਕੇ ਨਾਲ ਚੱਲਦੇ, ਤੇ ਆਪਣੇ ਕੋਲ ਬਾਬਿਆਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ, ਵੱਡੇ ਵੱਡੇ ਕਾਰੋਬਾਰ ਚਲਾਏ ਹੁੰਦੇ ਨੇ ਜਾਂ ਵੱਡੇ ਵੱਡੇ ਡੇਰੇ ਬਣਾਏ ਹੁੰਦੇ ਨੇ, ਤੇ ਉਹ ਵਿਚਾਰੇ ਚਿਮਟੇ ਖੜਕਾਉਣ ਤੱਕ ਰਹਿ ਜਾਂਦੇ ਨੇ ਫਿਰ।
ਬਿਲਕੁਲ ਤੁਸੀਂ ਸਹੀ ਕਿਹਾ। ਮੈਂ ਤਾਂ ਸ਼ੁਰੂ 'ਚ ਵੀ ਇਹੀ ਗੱਲ ਕੀਤੀ ਸੀ ਵੀ ਸਿਰਫ ਪੰਜ ਮੁੰਡਿਆਂ ਦਾ ਮਤਲਬ ਅਸੀਂ ਸਮਝ ਰਹੇ ਹਾਂ ਕਿ ਪੰਜਾਹ ਫੀਸਦ ਹੋਰ ਅਸੀਂ ਬੇਟੀਆਂ ਕੁੱਖਾਂ ਵਿੱਚ ਮਾਰਾਂਗੇ, ਇਹ ਜੰਮਣ ਤੋਂ ਬਾਅਦ ਕੁੱਤਿਆਂ ਕੋਲੋਂ ਪੜਵਾਉਣ ਲਈ ਸੁੱਟ ਦਿਆਂਗੇ। ਪਰ ਦੂਜੀ ਗੱਲ, ਕੀ ਕਦੇ ਮੰਦਰ, ਗੁਰਦੁਆਰੇ, ਮਸਜਿਦ ਇਹਨਾਂ ਥਾਵਾਂ ਤੇ ਕੀ ਧੀਆਂ ਨਾਲ ਛੇੜਛਾੜ ਨਹੀਂ ਹੋਈ? ਕੀ ਉਹਨਾਂ ਦਾ ਸਰੀਰਕ ਸ਼ੋਸ਼ਣ ਨਹੀਂ ਹੋਇਆ? ਜਾਂ ਇਹਨਾਂ ਧਰਮਾਂ, ਕਿਸੇ ਵੀ ਧਰਮ ਵਾਲੇ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣ ਕਿ ਹਾਂਜੀ ਸਾਡੇ ਧਰਮ ਵਿੱਚ, ਸਾਡੇ ਧਾਰਮਿਕ ਥਾਂ ਦੇ ਅੰਦਰ ਸਾਡੀ ਧੀਆਂ ਦੀ ਬੇਅਦਬੀ ਨਹੀਂ ਹੋਈ? ਅਸੀਂ ਸਾਰਾ ਕੁਛ ਯਾਨੀ ਕਿਰਦਾਰ ਤਾਂ ਆਪਣੇ ਸਿੱਧੇ ਕਰ ਨਹੀਂ ਸਕੇ, ਤੇ ਉਹਨਾਂ ਵਿੱਚ ਸਿਰਫ ਇੱਕ ਗਿਣਤੀ ਵਧਾ ਕੇ ਕੀ ਗੁੰਡੇ ਜਾਂ ਮੁਸ਼ਟੰਡੇ ਤਿਆਰ ਕਰਨੇ ਨੇ? ਇਹਨਾਂ ਵਿੱਚ ਵੇਖੋ ਨਾ, ਜਿਹੜੀ ਅਸਲ ਚੀਜ਼ ਦੀ ਲੋੜ ਹੈ, ਜਿੱਥੇ ਸਾਨੂੰ ਕੰਮ ਕਰਨ ਦੀ ਲੋੜ ਹੈ, ਕਿ ਸਾਡੇ ਇੱਥੇ ਬਿਹਾਰ ਵਿੱਚ ਦੇਖੋ ਉਹਨਾਂ ਦੀ ਕਮੀ ਨਹੀਂ ਹੋਈ, ਗਿਣਤੀ ਵੱਧ ਰਹੀ ਹੈ, ਪਰ ਕੀ ਤਬਦੀਲੀ ਥੋੜ੍ਹੀ ਜਿਹੀ ਦੇਖੋ, ਉਹ ਗਿਣਤੀ ਵਧਾਉਣ ਵਿੱਚ ਇਸ ਤਰ੍ਹਾਂ ਨਹੀਂ ਕਿ ਸਿਰਫ ਹੀ ਢੇਰ ਲਾਣਾ ਜੇ, ਉਹਨਾਂ ਨੇ ਆਪਣੇ ਜਿੰਨੇ ਵੀ ਬੱਚੇ ਨੇ ਸਾਂਭਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਇੱਕ ਤਰੀਕੇ ਰਾਜ ਸੀ ਜੇ ਅਸੀਂ ਪੁਰਾਣੇ ਸਮਿਆਂ ਦੀ ਗੱਲ ਕਰੀਏ, ਪਰ ਉੱਥੋਂ ਹੌਲੀ ਹੌਲੀ ਗਿਣਤੀ ਘਟਦੀ, ਉਹਨਾਂ ਤੋਂ ਕਿਤਾਬਾਂ ਖੋਹ ਲਈਆਂ, ਕਿਸ ਤਰੀਕੇ ਉਹਨਾਂ ਨੂੰ ਮਜ਼ਦੂਰ ਬਣਾ ਦਿੱਤਾ, ਜਿਸ ਹਾਲ 'ਚ ਵੀ ਉਹ ਪਹੁੰਚਿਆ ਬਿਹਾਰ, ਆਪਾਂ ਉਹਦਾ ਇਤਿਹਾਸ ਦੇਖੋ ਕਿੱਡਾ ਵੱਡਾ ਰਾਜ ਸੀ। ਪਰ ਹੌਲੀ ਹੌਲੀ ਜਦੋਂ ਉਹਨਾਂ ਦੇ ਬਜ਼ੁਰਗ ਸੀ, ਜਿਵੇਂ ਸਾਡੇ ਇੱਥੇ ਸੂਝਵਾਨ ਨੇ, ਉਹਨਾਂ ਦੇ ਅਸੀਂ ਧਰਮ ਤੱਕ ਸੀਮਤ ਹੋ ਗਏ, ਉਹਨਾਂ ਦੇ ਸੂਝਵਾਨਾਂ ਨੇ ਬੜੀ ਕਮਾਲ ਦੀ ਗੱਲ ਕੀਤੀ ਕਿ ਭਾਈ ਇਹਨਾਂ ਨੂੰ ਪੜ੍ਹਾਓ ਲਿਖਾਓ, ਉੱਚੀਆਂ ਪਦਵੀਆਂ ਤੇ ਬਿਠਾਓ, ਤੇ ਫਿਰ ਇਹਨਾਂ ਦੇ ਜਦੋਂ ਹੱਥ ਵਿੱਚ ਤਾਕਤ ਹੋਏਗੀ ਫਿਰ ਇਹ ਸਾਰੀ ਤਬਦੀਲੀ ਲਿਆ ਸਕਣਗੇ। ਤੁਹਾਡੇ ਸਾਹਮਣੇ ਜੇ ਕਿ ਹਰ ਹਿੰਦੁਸਤਾਨ ਦੇ ਹਰ ਸੂਬੇ ਵਿੱਚ ਬਿਹਾਰ ਤੋਂ ਆਏ ਜਾਂ ਯੂਪੀ ਤੋਂ ਆਏ, ਤੁਸੀਂ ਆਈ ਏ ਐਸ, ਆਈ ਪੀ ਐਸ ਟੌਪ ਦੀਆਂ ਉਹ ਸੀਟਸ ਦੇਖ ਸਕਦੇ ਹੋ, ਟੌਪ ਦੇ ਜੱਜ ਸਾਹਿਬਾਨ, ਟੌਪ ਦੇ ਵਕੀਲ ਸਾਹਿਬਾਨ, ਸਾਇੰਟਿਸਟ, ਈਵਨ ਸਾਡੇ ਤਾਂ ਡਾਕਟਰਸ ਇੱਥੇ ਹੁਣ ਸਾਡੀ ਅੱਜ ਦੇ ਦਿਨ ਵੀ ਜਿਹੜੀਆਂ ਆ ਰਹੇ ਨੇ ਸਟੂਡੈਂਟਸ, ਉਹਨਾਂ ਵਿੱਚ ਟੌਪਰਸ ਦੇ ਵਿੱਚੋਂ ਪਹੁੰਚ ਰਹੇ ਨੇ ਬਿਹਾਰ ਤੇ ਯੂਪੀ ਤੋਂ। ਪਰ ਸਾਡੇ ਪੰਜਾਬੀ ਉਸ ਗਿਣਤੀ ਵਿੱਚੋਂ ਕਿਉਂ ਘਟ ਰਹੇ ਨੇ? ਕਿ ਜੇ ਅਸੀਂ ਦੇਖੀਏ ਸਕੂਲਸ, ਕਾਲਜਿਸ, ਯੂਨੀਵਰਸਿਟੀਜ਼ ਕਿਸ ਤਰੀਕੇ ਉਹ ਸੱਖਣੀਆਂ ਹੋਈਆਂ ਪਈਆਂ ਨੇ, ਕਿਵੇਂ ਉਹਨਾਂ ਦੇ ਵਿੱਚੋਂ ਇਹ ਸਾਰੇ ਨਿਕਲ ਕੇ ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਉਡਾਨ ਭਰਨ ਨੂੰ ਤਿਆਰ ਨੇ, ਤੇ ਫਿਰ ਉੱਥੇ ਜਾ ਕੇ ਉਹਨਾਂ ਨੂੰ ਕੋਈ ਇਸ ਚੀਜ਼ ਦੀ ਦਿਮਾਗ 'ਚ ਕਿ ਅਸੀਂ ਉੱਚੀ ਪਦਵੀ ਤੇ ਪਹੁੰਚਣਾ, ਸਿਰਫ ਉਸ ਥਾਂ ਤੇ ਪਹੁੰਚਣਾ, ਨਿਕਲਣਾ, ਇੱਥੋਂ ਦੌੜਨਾ, ਭੱਜਣਾ। ਅਸੀਂ ਕੋਈ ਟੌਪ ਦਾ I T sector ਇੱਥੇ ਨਹੀਂ ਖੋਲ੍ਹ ਸਕੇ। ਗੁਆਂਢੀ ਸੂਬੇ ਹਰਿਆਣੇ 'ਚ ਜ਼ਰਾ ਦੇਖੋ ਤਾਂ ਸਹੀ ਕਿੱਥੇ ਉਹ ਪਹੁੰਚ ਗਿਆ। ਸਾਡੇ ਬੱਚੇ ਦਰ ਦਰ ਠੋਕਰਾਂ ਖਾਂਦੇ ਨੇ ਸੜਕਾਂ ਤੇ, ਕਿਉਂਕਿ ਨਾ ਤਾਂ ਅਸੀਂ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਵੱਡਾ ਬਿਜ਼ਨਸ ਸਕੂਲ ਖੋਲ੍ਹ ਕੇ ਦਿੱਤਾ।
ਅੱਗੇ ਧਿਆਨ ਕਰੀਏ, ਕੋਈ ਵਰਲਡ ਲੈਵਲ ਹਸਪੀਟਲ ਅਸੀਂ ਖੋਲ੍ਹ ਕੇ ਨਹੀਂ ਦੇ ਸਕੇ। ਸਾਡੇ ਇੱਥੇ ਸੂਬੇ ਚੋਂ ਪੜ੍ਹ ਕੇ, ਡਾਕਟਰੀ ਪੜ੍ਹ ਕੇ, ਯਾਨੀ ਇੱਕ ਇੱਕ ਤੇ ਜੇ ਕਰੋੜ ਕਰੋੜ ਰੁਪਇਆ ਸਾਡੀ ਸਰਕਾਰ ਲਾਉਂਦੀ ਹੈ ਡਾਕਟਰੀ ਤਿਆਰ ਕਰਕੇ, ਨੌਕਰੀਆਂ ਨਹੀਂ ਨੇ। ਤੇ ਜਿਸ ਹਾਲ ਵਿੱਚ ਨੌਕਰੀਆਂ ਦੇ ਰਹੇ ਆ ਉਹਨਾਂ ਨੂੰ, ਉਹ ਇੰਨਾ ਕੁ ਅੱਤ ਯਾਨੀ ਹਾਲ ਅਸੀਂ ਕਰ ਛੱਡਿਆ ਕਿ ਉੱਥੇ ਉਹ ਦੌੜ ਕੇ ਨਾਲ ਦੇ ਸੂਬਿਆਂ 'ਚ ਜਾਂਦੇ ਨੇ ਜਿੱਥੇ ਇੱਥੇ ਨਾਲੋਂ ਦੁੱਗਣੀ ਤਨਖਾਹ ਉਹਨਾਂ ਨੂੰ ਮਿਲਦੀ ਹੈ। ਹੁਣ ਤੁਸੀਂ ਆਪ ਹੀ ਸੋਚ ਲਓ ਕਿ ਪੜ੍ਹੇ ਇੱਥੋਂ ਪਰ ਨੌਕਰੀ ਨਾਲ ਦੇ ਸੂਬੇ ਵਿੱਚ। ਉਹਨਾਂ ਦੇ ਮੈਡੀਕਲ ਕਾਲਜ ਤੇ ਮੈਡੀਕਲ ਕਾਲਜ ਖੁੱਲ੍ਹ ਰਹੇ ਨੇ, ਸਾਡੇ ਪਹਿਲੇ ਵੀ ਬੰਦ ਹੋਣ ਦੀ ਕਗਾਰ ਤੇ ਨੇ, ਅੱਜ ਵੀ ਇੱਥੇ ਪੂਰੇ ਡਾਕਟਰ ਨਹੀਂ। ਤੋ ਇਹ ਮੈਂ ਤਾਂ ਅਲੱਗ-ਅਲੱਗ ਤੁਹਾਨੂੰ ਹਿੱਸਿਆਂ ਵਿੱਚ ਦੱਸ ਰਹੀ ਹਾਂ ਵੀ ਸਾਡੇ ਤਾਂ ਹਰ ਪਾਸਿਓਂ ਹੀ ਹੇਠਾਂ ਨੂੰ ਨਿਵਾਣ ਵੱਲ ਜਾ ਰਿਹਾ ਤੇ ਹੋਰ ਢੇਰ ਲਾਉਣ ਦੀ ਥਾਂ ਸਾਡੇ ਜੇ ਅਸੀਂ ਸਗੋਂ ਇਹਨਾਂ ਨੂੰ ਹੀ ਸਾਂਭ ਲਈਏ ਤਾਂ ਬਾਹਰ ਜਾਣ ਦੀ ਇਹਨਾਂ ਨੂੰ ਲੋੜ ਨਾ ਪਏ। ਪੰਜਾਬ ਤਾਂ ਸਾਂਭੀਏ, ਅਸੀਂ ਤਾਂ ਪੰਜਾਬ ਵੀ ਕਿਸੇ ਹੋਰ ਦੇ ਹਵਾਲੇ ਕਰ ਰਹੇ ਹਾਂ। ਜੇ ਯੂਪੀ ਜਾਂ ਬਿਹਾਰ ਤੋਂ ਆ ਰਹੇ ਨੇ, ਉਹ ਯੂਪੀ ਬਿਹਾਰ ਸੂਬਾ ਕਿਸੇ ਹੋਰ ਦੇ ਕੋਲ ਸਾਂਭ ਕੇ ਨਹੀਂ ਆ ਰਹੇ। ਜੇ ਅਸੀਂ ਸਾਡੇ ਬੱਚੇ canada 'ਚ ਉੱਥੇ ਪਹੁੰਚ ਰਹੇ ਨੇ ਤਾਂ canada ਵਾਲਿਆਂ ਨੇ ਸਾਰਾ ਹੱਥ ਨਹੀਂ ਉਹਨਾਂ ਨੂੰ ਫੜਾ ਦਿੱਤਾ, ਮੁਲਕ ਤੁਹਾਡਾ ਹੋ ਗਿਆ। ਪਰ ਅਸੀਂ ਤਾਂ ਸੂਬਾ ਖਾਲੀ ਕਰਕੇ ਜਾ ਰਹੇ ਹਾਂ ਨਾ, ਆ ਸਾਂਭ ਲਓ, ਸੂਬਾ ਤੁਹਾਡੇ ਹੱਥ ਹੈ। ਵੱਡੀਆਂ ਵੱਡੀਆਂ ਬਿਲਡਿੰਗਸ ਦੇਖੋ, ਪਿੰਡਾਂ ਦੇ ਪਿੰਡ ਜੰਦਰੇ ਲੱਗ ਗਏ ਨੇ। ਇਹੋ ਜਿਹਾ ਕਿੱਥੇ ਮਾਹੌਲ ਹੈ, ਕਿਸ ਮੁਲਕ ਵਿੱਚ ਹੈ? ਤਾਂ ਗੱਲ ਉਹ ਸੀ ਕਿ ਗਿਣਤੀ ਜੇ ਵਧਾਉਣੀ ਨਾਲੋਂ ਅਸੀਂ ਜਾਂਦੇ ਬਾਹਰ ਉੱਡਦੇ ਜਾਂਦਿਆਂ ਨੂੰ ਸਾਂਭ ਲਈਏ। ਭਾਜੀ ਤੁਹਾਨੂੰ ਸ਼ਾਇਦ ਅੰਦਾਜ਼ਾ ਵੀ ਨਹੀਂ ਹੋਣਾ, ਮੈਂ ਗਿਣਤੀ ਮਜਬੂਰੀ ਹੈ, ਕੋਰਟ ਦੇ ਆਰਡਰ ਨੇ, ਦੱਸ ਨਹੀਂ ਸਕਦੀ ਕਿਸ ਹਿਸਾਬ ਦਾ ਐਚ I we positive ਆ ਰਿਹਾ ਸਾਡੇ ਕੋਲ, ਛੋਟੇ ਬੱਚੇ ਤੱਕ ਪੋਜ਼ਿਟਿਵ ਆ ਰਹੇ ਨੇ, ਤੇ ਕਿਵੇਂ ਡਰੱਗਸ ਦੇ ਵਿੱਚ ਲਿਪਤ ਸਾਡੇ ਛੇਵੀਂ ਸੱਤਵੀਂ ਦੇ ਬੱਚੇ ਦਾਖਲ ਹੁੰਦੇ ਨੇ ਐਮਰਜੈਂਸੀਆਂ ਵਿੱਚ। ਇਹ ਸਾਰਿਆਂ ਵਿੱਚ ਅਸੀਂ ਗੱਲ ਕੀ ਕਰ ਰਹੇ ਹਾਂ, ਹੋਰ ਵਧਾ ਕੇ ਅਸੀਂ ਕਰਨਾ ਕੀ ਚਾਹੁੰਦੇ ਹਾਂ? ਪਹਿਲਾਂ ਅਸੀਂ ਮਾਹੌਲ ਸਿਰਜੀਏ, ਠੀਕ ਕਰੀਏ, ਆਪ ਵਧਾਉਣ ਦੀ ਥਾਂ ਉਹਨਾਂ ਨੂੰ ਸਮਝਾਈਏ ਕਿ ਤੁਸੀਂ ਘਟਾਓ, ਫਿਰ ਸ਼ਾਇਦ ਅਸੀਂ ਕੁਝ ਤਬਦੀਲੀ ਲਿਆ ਸਕਦੇ ਹਾਂ।
ਬਿਲਕੁਲ ਬਿਲਕੁਲ। ਇਹ ਕਹਿੰਦੇ ਕਿ ਜਥੇਦਾਰ ਬਣਾ ਦਿਓ, ਕਾਰ ਸੇਵਾ 'ਚ ਭੇਜ ਦਿਓ, ਰਾਗੀ ਬਣਾਓ, ਢਾਡੀ ਬਣਾਓ, ਪ੍ਰਚਾਰਕ ਬਣਾਓ। ਹਰ ਬੱਚਾ ਜਥੇਦਾਰ ਨਹੀਂ ਬਣ ਸਕਦਾ, ਹਰ ਕੋਈ ਜਥੇਦਾਰ ਨਹੀਂ ਬਣਦਾ, ਤੇ ਜਿਹੜਾ ਬਣਦਾ ਉਹ ਪਤਾ ਹੀ ਹੈ ਲੋਕਾਂ ਨੂੰ ਕਿਵੇਂ ਬਣਦਾ। ਹਰ ਕੋਈ ਕਥਾਵਾਚਕ ਨਹੀਂ ਬਣਦਾ, ਤੇ ਜਿਹੜੇ ਬਣਦੇ ਨੇ ਉਹ ਆਪਣੇ ਬੱਚਿਆਂ ਨੂੰ ਅੱਗੇ ਨਹੀਂ ਬਣਾਉਣ ਨੂੰ ਤਿਆਰ। ਰਾਗੀ ਆਪਣੇ ਪੁੱਤ ਨੂੰ ਰਾਗੀ ਨਹੀਂ ਬਣਾਉਂਦਾ, ਕੋਈ ਵਿਰਲਾ ਹੋਏਗਾ। ਢਾਡੀ ਪੁੱਤ ਨੂੰ ਢਾਡੀ ਨਹੀਂ ਬਣਾਉਂਦਾ, ਜਾਂ ਗ੍ਰੰਥੀ ਪੁੱਤ ਨੂੰ ਗ੍ਰੰਥੀ ਨਹੀਂ ਬਣਾਉਂਦਾ, ਪਾਠੀ ਪੁੱਤ ਨੂੰ ਪਾਠੀ, ਜਾਂ ਆਪਣੇ ਬੱਚਿਆਂ ਨੂੰ ਉਸ ਪਾਸੇ ਵੱਲ ਨਹੀਂ ਤੋਰਦਾ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕਿਸੇ ਨਾ ਕਿਸੇ ਢੰਗ ਨਾਲ ਮਾਇਆ ਜੋੜ ਕੇ ਇਹਨਾਂ ਨੂੰ ਜਿਹੜਾ ਉਹ ਚੰਗੇ ਅਹੁਦਿਆਂ ਦੇ ਉੱਤੇ ਪਹੁੰਚਾਈਏ, ਤੇ ਉਹਦੇ ਲਈ ਸਾਡੇ ਜਿਹੜੇ ਸਿੱਖੀ ਦੇ ਸੰਸਥਾਨ ਨੇ ਜਾਂ ਐਸ ਜੀ ਪੀ ਸੀ ਜਾਂ ਉਹ ਕਿੱਦਾਂ ਦੇ ਉਪਰਾਲੇ ਕਰਦੀ ਹੈ ਜਾਂ ਪਿਛਲੇ ਸਮਿਆਂ 'ਚ ਕਿੱਦਾਂ ਦੇ ਉਪਰਾਲੇ ਕੀਤੇ ਗਏ, ਉਹਨਾਂ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਜੇ ਦਮਦਮੀ ਟਕਸਾਲ ਦੀ ਗੱਲ ਕਰ ਲਓ ਜਾਂ ਉਹਨਾਂ ਨੇ ਕਿੱਦਾਂ ਦੇ ਪ੍ਰਬੰਧ ਹੁਣ ਤੱਕ ਕੀਤੇ, ਪ੍ਰਚਾਰ ਪ੍ਰਸਾਰ ਤੋਂ ਇਲਾਵਾ ਉਹ ਵੀ ਜ਼ਰੂਰੀ ਹੈ। ਉਹਦੇ ਤੋਂ ਇਲਾਵਾ ਸਿੱਖਿਆ ਦੇ ਖੇਤਰ ਜਿਵੇਂ ਜਿਹੜੇ ਹਿੰਦੂ ਸਾਧੂ ਸੰਤ ਨੇ, ਸਨਾਤਨੀ ਨੇ, ਉਹ ਕਿਵੇਂ ਪ੍ਰਚਾਰ ਪ੍ਰਸਾਰ ਦੇ ਨਾਲ ਇਹਨਾਂ ਚੀਜ਼ਾਂ ਨੂੰ ਅੱਗੇ ਵਧਾਉਂਦੇ ਨੇ, ਤਾਂ ਸਾਡੇ ਵਾਲੇ ਉਧਰ ਹੱਥ ਕਿਉਂ ਨਹੀਂ ਵਧਾਉਂਦੇ? ਡਾਕਟਰ ਸਾਹਿਬ, ਮੈਂ ਆਖਰੀ ਸਵਾਲ ਕਰਨਾ, ਕਿਉਂਕਿ ਤੁਸੀਂ ਵਿਸ਼ਵ ਲੈਵਲ ਦੇ ਉੱਤੇ ਪਾਰਲੀਮੈਂਟਾਂ ਦੇ ਵਿੱਚ ਜਾ ਜਾ ਕੇ ਵਿਦੇਸ਼ਾਂ ਦੀਆਂ ਸੰਬੋਧਨ ਕੀਤੇ ਜਾਂ ਉੱਥੇ ਸਤਿਕਾਰਤ ਰਹੇ ਹੋ, ਯੂ ਐਨ ਓ ਤੱਕ ਗਏ, ਤੁਹਾਨੂੰ ਬਹੁਤ ਸੁਣਿਆ ਜਾਂਦਾ ਉਸ ਤਰੀਕੇ ਦੇ ਨਾਲ। ਜੋ ਮਤਲਬ ਜੋ ਤੁਸੀਂ ਰਾਹ ਦੱਸ ਰਹੇ ਹੋ, ਉਸ ਤੋਂ ਇਲਾਵਾ ਜੇ ਅਸੀਂ ਹੋਰ ਗੱਲ ਕਰੀਏ ਕਿ ਬੱਚੇ ਆਪਣੇ ਤੌਰ ਦੇ ਉੱਤੇ, ਚਲੋ ਜੇ ਮੰਨ ਲਓ ਕਿ ਮਾਪਿਆਂ ਨੂੰ ਉਹੋ ਜਿਹਾ ਮਾਹੌਲ ਮਿਲਿਆ ਕਿ ਉਹ ਵਿਚਾਰੇ ਉਹਨਾਂ ਮਤਲਬ ਕਿ ਮੁਸੀਬਤਾਂ ਵਿੱਚੋਂ ਲੰਘੇ, ਉਹ ਨਹੀਂ ਉਹੋ ਜਿਹਾ ਮਾਹੌਲ ਸਿਰਜ ਸਕੇ, ਬੱਚੇ ਆਪਣੇ ਲੈਵਲ ਦੇ ਉੱਤੇ ਕਿਵੇਂ ਉਹਨੂੰ ਅੱਗੇ ਵਧਾ ਸਕਦੇ ਨੇ, ਆਪਣੀ ਮਤਲਬ ਕਿ ਕੌਮ ਦੀ ਵੀ ਸੇਵਾ ਨਾਲ ਨਾਲ ਹੁੰਦੀ ਰਵੇ ਤੇ ਨਾਲ ਨਾਲ ਜਿਹੜਾ ਉਹ ਆਪਣੇ ਮਤਲਬ ਪੜ੍ਹਾਈ ਦੇ ਪੱਖ ਤੋਂ ਜਾਂ ਆਪਣੇ ਉਸ ਹੈਸੀਅਤ ਦੇ ਪੱਖ ਤੋਂ ਅੱਗੇ ਵਧਦੇ ਵਧਦੇ ਆਪਣੇ ਸਮਾਜ ਦਾ ਜਾਂ ਆਪਣੇ ਪੰਜਾਬ ਦਾ ਜਾਂ ਮੁਲਕ ਦਾ ਨਾਂ ਅੱਗੇ ਵਧਾਉਣ?
ਅਹ ਸੁਖਵਿੰਦਰ ਜੀ, ਜਿਹੜੀ ਤੰਗੀ ਤੁਰਸ਼ੀ ਹੁੰਦੀ ਜੇ ਨਾ, ਉਹ ਇਨਸਾਨ ਨੂੰ ਕਠੋਰ ਬਣਾਉਂਦੀ ਜੇ, ਔਖੇ ਹਾਲਾਤਾਂ ਵਿੱਚੋਂ ਲੰਘਣ ਦਾ ਜਿਗਰਾ ਬਖਸ਼ਦੀ ਜੇ, ਤੇ ਉਹੀ ਹੁੰਦੇ ਨੇ ਸਿਰਲੱਥ ਯੋਧੇ ਜਿਹੜੇ ਇਤਿਹਾਸ ਸਿਰਜਦੇ ਨੇ। ਸਾਡੇ ਜਿਹੜੇ ਤਾਂ ਉਸੇ ਪੱਧਰ ਦੇ ਨੇ, ਭਾਵੇਂ ਉਹ ਸਿਕਲੀਗਰ ਹੋਣ, ਸਾਡੇ ਤੁਸੀਂ ਦੇਖ ਸਕਦੇ ਹੋ ਉਹ ਵੀਰ ਜਿਨ੍ਹਾਂ ਦੇ ਬੱਚੇ ਇੰਨੇ ਪਰੋਏ ਹੋਏ ਨੇ ਸਿੱਖੀ ਨਾਲ, ਇੰਨੇ ਪ੍ਰਣਾਏ ਹੋਏ ਨੇ ਕਿ ਕਈ ਵਾਰ ਤਾਂ ਦੰਗ ਰਹਿ ਜਾਈਦਾ ਉਹਨਾਂ ਦਾ ਦੇਖ ਕੇ ਕਿ ਜਿਹੜੇ ਇੰਨੀ ਚੀਜ਼ ਨੂੰ ਤਰਸਦੇ ਫਿਰਦੇ ਨੇ ਵੀ ਅਸੀਂ ਸਾਰੀ ਜ਼ਿੰਦਗੀ ਸਾਡੇ ਵੱਡੇ ਵਡੇਰੇ ਨਹੀਂ ਜਾ ਸਕੇ, ਸਾਡਾ ਤਾਂ ਇੰਨਾ ਹੀ ਚਿੱਤ ਹੈ ਇੱਕ ਵਾਰ ਸਿਰਫ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਇੱਕ ਦਰਸ਼ਨ ਹੀ ਕਰ ਆਈਏ, ਓਡੇ ਜੋਗੇ ਵੀ ਪੈਸੇ ਨਹੀਂ, ਪਰ ਅਸੀਂ ਜਾਨ ਵਾਰ ਦਿਆਂਗੇ, ਅਸੀਂ ਸਿੱਖੀ ਦੇ ਨਾਲ ਜੁੜੇ ਰਵਾਂਗੇ। ਯਾਨੀ ਇਹ ਇੱਕ ਉਹ ਪੱਖ ਦੱਸਣਾ ਚਾਹੁੰਦੀ। ਹੁਣ ਦੂਜੇ ਪਾਸੇ ਉਹਨਾਂ ਨੂੰ ਕੀ ਅਸੀਂ ਸਾਂਭਿਆ? ਕਿੰਨੇ ਕੁ ਨੇ ਜਿਨ੍ਹਾਂ ਨੇ ਕਿਹਾ ਹੋਏ ਜੀ ਅਸੀਂ ਉਹਨਾਂ ਨੂੰ ਬੱਸ ਭਰ ਕੇ ਭੇਜ ਰਹੇ ਹਾਂ ਜਾਂ ਅਸੀਂ ਕਿਰਾਇਆ ਦੇ ਦਿੰਦੇ ਹਾਂ, ਸਾਡੇ ਕੋਲ ਕੀ ਰੱਜੇ ਪੁੱਜੇ ਲੋਕ ਨਹੀਂ ਨੇ ਕਿ ਅਸੀਂ ਦਰਸ਼ਨ ਹੀ ਕਰਵਾ ਦਈਏ, ਜਿਹੜੇ ਇੰਨੇ ਪ੍ਰਣਾਏ ਹੋਏ ਸਿੱਖੀ ਨਾਲ ਨੇ, ਅਸੀਂ ਉਹਨਾਂ ਨੂੰ ਝਿਟਕ ਦਿੱਤਾ ਜੇ। ਪਰ ਸਾਡੇ ਜਿਹੜੇ ਰੱਜੇ ਪੁੱਜੇ ਟੱਬਰ ਨੇ, ਖਿਮਾ ਮੰਗਦੀ ਹਾਂ ਉਹਨਾਂ ਸਾਰਿਆਂ ਤੋਂ, ਸਭ ਦਾ ਚਿੱਤ ਕਰਦਾ ਮੇਰੇ ਬੱਚੇ ਅਗਾਂਹ ਵਧਣ, ਉਹਨਾਂ ਚੋਂ ਕਿੰਨੇ ਮੈਨੂੰ ਦੱਸਿਓ ਕਿ ਰੱਜੇ ਪੁੱਜੇ ਟੱਬਰਾਂ ਵਿੱਚੋਂ ਕਿੰਨੇ ਨੇ ਜਿਹੜੇ ਕਹਿਣਗੇ ਮੈਂ ਤੁਹਾਡੇ ਨਾਲ ਉਸ ਪਾਸਿਓਂ ਸਹਿਮਤ ਹਾਂ ਕਿ ਬਿਜ਼ਨਸ ਛੱਡ ਛੱਡ ਪਰਾਂ, ਤੂੰ ਰਾਗੀ ਬਣ ਜਾ, ਤੂੰ ਪਾਠੀ ਬਣ ਜਾ। ਕਿੰਨੇ ਨੇ ਕਿ ਉਹ ਕਹਿੰਦੇ ਨੇ ਤਗੜਾ ਚੰਗਾ ਤਗੜਾ ਬਿਜ਼ਨਸ ਚਲਾ, ਵੱਡੀਆਂ ਗੱਡੀਆਂ ਲੈ ਕੇ ਤੁਸੀਂ ਹੋਰ ਅਗਾਂਹ ਤਰੱਕੀ ਕਰੋ। ਤੇ ਉਹ ਜਿੰਨੇ ਕੁ ਅਸੀਂ ਮਲੂਕ ਬਣਾ ਦਿੰਦੇ ਹਾਂ, ਉਹ ਔਖੇ ਸਮੇਂ ਨੂੰ ਜਰਦੇ ਨਹੀਂ, ਉਹ ਖੁਦਕੁਸ਼ੀਆਂ ਦਾ ਰਾਹ ਚੁਣ ਲੈਂਦੇ ਨੇ। ਸੋ ਅਸੀਂ ਅਹ ਕੁਝ ਵੱਖਰਾ ਯਾਨੀ ਇੱਕ ਰਾਹ ਅਪਣਾ ਲਿਆ ਜਿੱਥੇ ਕ੍ਰਾਂਤੀ ਵਾਲਾ ਰਾਹ ਜੋ ਸਾਡੇ ਅੰਦਰ ਭਰਿਆ ਹੋਇਆ ਸੀ, ਜਾਂ ਔਖੇ ਸਮੇਂ ਨੂੰ ਜੂਝਣਾ ਜਾਂ ਹੱਥੀਂ ਕਿਰਤ ਕਰਨਾ, ਉਸ ਤੋਂ ਬਹੁਤ ਦੂਰ ਚਲੇ ਗਏ ਹਾਂ। ਅਹ ਬਹੁਤ ਘੱਟ ਵਿਰਲੇ ਘਰ ਹੋਣਗੇ ਰੱਜੇ ਪੁੱਜੇ ਜਿਨ੍ਹਾਂ ਦੇ ਕਹਿਣ ਵੀ ਸਾਡੇ ਮੁੰਡੇ ਨੇ ਅੱਜ ਕਮਾਲ ਦੀ ਖੀਰ ਬਣਾਈ ਏ। ਮੈਨੂੰ ਦੱਸਿਓ ਕਿਤੇ ਛੇ ਮੰਜ਼ਿਲਾ ਘਰ, ਚਾਰ ਮੰਜ਼ਿਲੇ ਘਰਾਂ 'ਚ ਛੇ ਕਾਰਾਂ ਖੜੀਆਂ ਹੋਣ, ਉਹਨਾਂ 'ਚੋਂ ਕਦੇ ਕਿਸੇ ਨੇ ਕਿਹਾ ਹੋਏ ਵੀ ਮੇਰਾ ਮੁੰਡਾ ਸਭ ਤੋਂ ਵਧੀਆ ਖੀਰ ਬਣਾਉਂਦਾ ਜੇ, ਉਂਗਲਾਂ ਚੱਟਣ ਨੂੰ ਦਿਲ ਕਰਦਾ? ਕਦੇ ਵੀ ਨਹੀਂ। ਹੱਥੀਂ ਕਿਰਤ, ਅਸੀਂ ਜੋ ਹੱਥ ਸੁੱਚੇ ਕਰਨੇ ਜਿਹੜੀ ਤੋਂ ਸ਼ੁਰੂ ਕਰਦੇ ਹਾਂ ਅਸੀਂ ਸਾਰੀ ਗੱਲ, ਉਸ ਤੋਂ ਕੋਹਾਂ ਦੂਰ ਜਾ ਚੁੱਕੇ ਹਾਂ ਅਸੀਂ। ਸੋ ਅਸੀਂ ਗੱਲ ਕਰਦੇ ਜ਼ਰੂਰ ਹਾਂ ਕਿ ਧਰਮ ਨੂੰ ਅਸੀਂ ਫੈਲਾਉਣਾ ਜੇ, ਮੈਨੂੰ ਲੱਗਦਾ ਜੇ ਕਿ ਧਰਮ ਆਪਣੇ ਆਪ ਪਨਪਦਾ ਜਦੋਂ ਅਸੀਂ ਅੰਦਰੋਂ ਅਹ, ਸਾਡੇ ਖੋਟ ਨਿਕਲਦੀ ਹੈ। ਤੁਸੀਂ ਆਪਣੇ ਧਰਮ ਵਿੱਚ ਕੋਈ ਜੇ ਅਗਾਂਹ ਲੰਘਦਾ ਜੇ ਨਾ, ਦੂਜਾ ਸਭ ਤੋਂ ਵੱਧ ਟੰਗਾਂ ਖਿੱਚਦਾ ਜੇ। ਤੁਸੀਂ ਪੂਰੇ ਪੰਜਾਬੀਅਤ ਦੇ ਵਿੱਚ, ਸਾਰੇ ਹਰ ਪੰਜਾਬੀ ਵਿੱਚ ਅਗਾਂਹ ਅਹ, ਜੂਝਣ ਦਾ ਦਮ ਹੈ, ਪਰ ਅਫਸੋਸ ਕਿ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨੂੰ ਤਰਜੀਹ ਦਿੰਦੇ ਹਾਂ। ਇਹੀ ਕਾਰਨ ਹੈ ਕਿ ਇਕਜੁੱਟ ਹੋ ਕੇ ਅਗਾਂਹ ਲੰਘੀਏ ਤਾਂ ਫਿਰ ਇੰਨੇ ਵੀ ਜਿੰਨੇ ਹਾਂ ਅਸੀਂ ਇੱਕ ਵਾਕਈ ਵੱਖਰਾ ਅਸੀਂ ਮਿਸਾਲ ਅਸੀਂ ਕਾਇਮ ਕਰ ਸਕਦੇ ਹਾਂ। ਸੋ ਬੇਨਤੀ ਮੇਰੀ ਤਾਂ ਇਹੋ ਹੈ ਵੀ ਗਿਣਤੀ ਅਸੀਂ ਲੋੜ ਜ਼ਰੂਰ ਹੈ ਸਾਨੂੰ ਆਪਣੀ ਹੋਂਦ ਬਚਾਉਣ ਦੀ, ਪਰ ਉਹਦੇ ਵਿੱਚ ਇੱਕ ਇੱਕ ਨੂੰ ਸਵਾ ਲੱਖ ਵਾਂਗ ਉੱਭਰ ਕੇ ਆਉਣ ਦੀ ਲੋੜ ਇਸ ਵੇਲੇ ਮਹਿਸੂਸ ਹੋ ਰਹੀ ਹੈ ਕਿ ਭਾਈ ਆਪਣਾ ਆਪਣੇ ਕਿਰਦਾਰ ਲਿਆ ਕੇ ਸਾਹਮਣੇ ਰੱਖੀਏ ਵੀ ਹੋਰ ਲੋਕ ਜਿਹੜੇ ਸਗੋਂ ਪ੍ਰਵਾਸੀ ਆ ਰਹੇ ਨੇ ਉਹਨਾਂ ਦਾ ਚਿੱਤ ਵੀ ਕਰੇ ਅਸੀਂ ਵੀ ਇਹੋ ਜਿਹੇ ਬਣ ਜਾਈਏ, ਇਹਨਾਂ ਦੇ ਨਾਲ ਹੀ ਬਣ ਜਾਂਦੇ ਹਾਂ। ਉਹਨਾਂ ਦੇ ਪੰਜਾਂ ਚੋਂ ਤਿੰਨ ਜਦੋਂ ਸਾਡੇ ਵਰਗੇ ਹੋ ਕੇ ਖੜੇ ਹੋ ਜਾਣਗੇ, ਸਾਨੂੰ ਗਿਣਤੀ ਸਾਡੀ ਆਪੇ ਹੀ ਵੱਧ ਜਾਣੀ ਹੈ ਸੁਖਵਿੰਦਰ ਜੀ। ਉਦੋਂ ਸਾਡੇ ਇਹੋ ਜਿਹੇ ਕਿਰਦਾਰ ਸਿਰਫ ਉੱਚੇ ਸੁੱਚੇ ਹੋਣ ਦੀ ਲੋੜ ਹੈ।
ਬਿਲਕੁਲ, ਜਿਵੇਂ ਗੁਰੂ ਸਾਹਿਬ ਨੇ ਕਿਹਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੇ ਗਲੀ।
ਸਿਰ ਤੱਕ।
ਇੱਕ ਹੋਰ ਗੁਰਬਾਣੀ ਦੀ ਤੁਕ ਮੈਂ ਉਹ ਜ਼ਰੂਰ ਅਖੀਰ ਦੇ ਵਿੱਚ ਕੋਟ ਕਰਾਂਗਾ ਕਿ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹੋਮੈ ਝਖਣਾ ਝਾਖ। ਪ੍ਰਚਾਰ ਜਿੰਨਾ ਮਰਜ਼ੀ ਕਰ ਲਓ, ਗੱਲ ਤਾਂ ਇਹ ਹੈ ਕਿ ਤੁਸੀਂ ਉਸ ਪ੍ਰਚਾਰ ਦੇ ਦੌਰਾਨ ਉਹਦੇ ਉੱਤੇ ਅਮਲ ਕੀਤਾ। ਜੇ ਅਮਲ ਕੀਤਾ ਹੁੰਦਾ ਤੇ ਫਿਰ ਅਗਲਿਆਂ ਦੇ ਉੱਤੇ ਵੀ ਉਹਦਾ ਅਸਰ ਹੁੰਦਾ, ਤੇ ਜੇ ਅਸਰ ਨਹੀਂ ਹੁੰਦਾ ਤੇ ਉਹਨੂੰ ਲੈ ਕੇ ਚਰਚਾਵਾਂ ਅੱਗੇ ਦੀ ਅੱਗੇ ਚੱਲਦੀਆਂ ਨੇ, ਤਾਂ ਕਿਤੇ ਨਾ ਕਿਤੇ ਕਮੀ ਜ਼ਰੂਰ ਨਜ਼ਰ ਆਉਂਦੀ ਹੈ ਕਿ ਆਖਰਕਾਰ ਸਾਡੇ ਆਲੇ ਦੁਆਲੇ ਚੱਲ ਕੀ ਰਿਹਾ, ਕੌਮ ਨੂੰ ਸੰਭਾਲਣਾ ਕਿਹਨੇ ਹੈ, ਜਾਂ ਕੀ ਅਸੀਂ ਉਸ ਨੂੰ ਹਨੇਰੇ ਦੇ ਵਿੱਚ ਧੱਕ ਦੇਣਾ। ਇਹ ਸਵਾਲ ਲਗਾਤਾਰ ਸਾਡੇ ਪ੍ਰਚਾਰਕਾਂ ਦੇ ਉੱਤੇ ਵੀ ਉੱਠਦੇ ਨੇ। ਵਿਚਾਰ ਕਮੈਂਟ ਕਰਿਓ। ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।